ਦੇਖ ਲਈ ਬਾਈ ਜੀ, ਇਹ ਉਹੀ ਗਾਂ ਹੈ ਜਿਹੜੀ ਹੁਣ ਇਹ 8.5 ਮਹੀਨੇ ਦੀ ਹੋ ਗਈ ਬਾਈ ਇਹ।
ਹਾਂਜੀ ਹਾਂਜੀ।
ਹਾਂ, 8.5 ਮਹੀਨਿਆਂ ਦੀ ਬਾਈ ਹੁਣ ਹੋਈ ਹੈ। ਆ ਵਾਹਿਗੁਰੂ ਜੀ ਫਤਿਹ।
ਫਤਿਹ।
ਹਾਂਜੀ ਬਾਈ ਜੀ, ਆਹ ਗਾਂ ਸੀਗੀ?
ਹਾਂਜੀ ਹਾਂਜੀ ਬਾਈ ਜੀ, ਮੈਂ ਤੁਹਾਨੂੰ ਦੱਸਦਾ ਜੀ ਸੰਗਤ ਤੇ ਸਾਰੀ ਗੱਲਬਾਤ। ਆਹ ਬਾਈ ਜੀ ਲੱਖਾ ਹੈ ਬਾਈਬਲ ਤੋਂ, ਬਾਈ ਨੂੰ ਆਪਾਂ ਫਸਟ ਵਾਰ ਦੇਖਿਆ। ਇਹ ਬਾਈ ਨਾਲ ਮੇਰੀ ਗੱਲਬਾਤ ਹੋਈ ਸੀ। ਇਹ ਨਾ ਮੈਨੂੰ ਵੀਡੀਓ ਵਿੱਚ ਯਾਰ ਆਵਾ ਤਵਾ ਜਾ ਬੋਲੀ ਗਏ, ਫਲਾਨਾ ਧਮਕੜਾ ਔਂਕੜਾ ਹਨਾ, ਨਜਾਇਜ਼ ਹੀ ਮਤਲਬ ਕਿ ਗਾਲਾਂ ਗੁਲਾਂ ਜਿਹਾ ਕੱਢੀ ਗਏ। ਜਵਾਬ ਤਾਂ ਮੈਂ ਸਾਫ਼ ਹੀ ਲਫ਼ਜ਼ਾਂ 'ਚ ਕਹਿੰਦਾ, ਵੈਸੇ ਵੀ ਦੇ ਜਾਂਦਾ, ਐਡੀ ਕੋਈ ਚੱਕਰ ਨਹੀਂ ਸੀ, ਠੀਕ ਹੈ। ਪਰ ਬਟ ਮੈਨੂੰ ਐਂ ਸੀ ਯਾਰ ਵੀ ਯਾਰ ਲੋਕ ਮੈਨੂੰ ਬਹੁਤ ਗਲਤ ਸਮਝਦੇ ਨੇ, ਬੰਦਾ ਗਲਤ ਆ। ਚਲੋ ਇਹਨਾਂ ਨੇ ਬਾਈ ਪੈਸੇ ਵੀ ਪੂਰੇ ਲੈ ਲਏ, 17,500 ਰੁਪਈਆ। ਮੇਰੇ ਕੋਲ ਰਿਕਾਰਡਿੰਗ ਆ, ਜਿਹੜਾ ਮਰਜ਼ੀ ਬੰਦਾ ਆਖੇ ਉਸ ਨੂੰ ਭੇਜ ਦੂੰਗਾ, ਠੀਕ ਹੈ ਜੀ। ਇਹਨਾਂ ਨੇ ਚਲੋ ਕੋਈ ਡਾਕਟਰ ਦੀ ਗੱਲ ਮੰਨਦੇ ਆ। ਹੁਣ ਬਾਈ ਯਾਰ ਮੇਰੇ ਕੋਲ ਆਇਆ, ਮੈਂ ਬਾਈ ਜੀ ਤੁਸੀਂ ਗਾਂ ਦੇਖ ਲਓ, ਅਸੀਂ ਗਾਂ ਚੈੱਕ ਕਰਾਈ ਡਾਕਟਰ ਸਾਹਿਬ ਤੋਂ, ਡਾਕਟਰ ਕਮਲ ਤੋਂ ਚੈੱਕ ਕਰਾਈ ਆ। ਅਜੇ ਵੀ ਗਾਂ ਟਾਈਮ ਲੈਂਦੀ ਆ, 15 ਲੈ ਜੇ, 20 ਲੈ ਜੇ, ਮਹੀਨਾ ਲੈ ਜੇ, ਮਤਲਬ 15-20 ਦਿਨ ਲਊਗੀ ਜੀ ਆਰਾਮ ਨਾਲ ਹੀ।
ਦੇਖੋ ਜੀ, ਇਹ ਉਹੀ ਗਾਂ ਹੈ ਜਿਹੜੀ ਅਸੀਂ ਪਹਿਲਾਂ ਜੈ ਸਿੰਘ ਮਹਿਰੋਂ ਦੇ ਘਰੇ ਦੇਖੀ ਸੀ, ਠੀਕ ਹੈ ਜੀ। ਉਹਨਾਂ ਨੇ ਕਿਹਾ ਸੀ ਵੀ ਇਹ 2 ਮਹੀਨੇ ਰਹਿੰਦੇ ਆ ਸੂਣ ਚ। ਜਿੰਨਾ ਡਾਕਟਰ ਨੇ ਸਮਾਂ ਦਿੱਤਾ ਸੀ, ਉੱਥੋਂ ਗਾਂਹ ਮਹੀਨਾ ਹੋਰ ਲੰਘ ਗਿਆ ਡਾਕਟਰ ਦੇ ਕਹੇ ਮੁਤਾਬਕ। ਹੁਣ ਜੈ ਸਿੰਘ, ਇਹਦਾ ਤੂੰ ਜਵਾਬ ਦੇ ਬਾਈ, ਅਸੀਂ ਚੰਡੀਗੜ੍ਹੋਂ ਦੇਖਣ ਆਏ ਆ ਤੇਰੀ ਇਹ ਗਾਂ। ਤੂੰ ਆਂਹਦਾ ਵੀ ਬੰਦੇ ਨੇ ਭੁੱਖੀ ਮਾਰਤੀ ਆ, ਉਹੀ ਗਾਂ ਹੈ। ਦੇਖ ਲੈ, ਕੌਣ ਆਂਹਦਾ ਇਹਨੂੰ ਵੀ ਪਹਿਲੇ ਸੂਏ ਤੂੰ ਪਹਿਲਾਂ ਝੂਠ ਮਰਾਤਾ ਉਹ ਮੁੰਡੇ ਤੋਂ ਵੀ ਕਹਿ ਕੇ ਵੀ ਇਹ ਗਾਂ ਸਾਡੇ ਘਰੇ 16 ਕਿਲੋ ਜਾਂ 12 ਕਿਲੋ ਦੁੱਧ ਦਿੱਤਾ ਹੈ। ਇਹਨੂੰ ਕੋਈ ਯਾਰ ਕਹਿ ਦੂ? ਇਹ ਤਾਂ ਪਹਿਲੇ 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 ਸੂਣਾ ਇਹਨੇ ਹਜੇ, ਠੀਕ ਹੈ। ਇਹ ਦੇਖ ਲਈ ਬਾਈ ਜੀ, ਇਹ ਉਹੀ ਗਾਂ ਹੈ ਜਿਹੜੀ ਹੁਣ ਇਹ 8.5 ਮਹੀਨੇ ਦੀ ਹੋ ਗਈ ਬਾਈ ਇਹ।
ਹਾਂਜੀ ਹਾਂਜੀ।
ਹਾਂ, 8.5 ਮਹੀਨਿਆਂ ਦੀ ਬਾਈ ਹੁਣ ਹੋਈ ਹੈ। ਹਜੇ ਵੀ 15-20 ਦਿਨ ਇਹ ਗਾਂ ਲੈਂਦੀ ਹੈ। ਡਾਕਟਰ ਨੇ ਕਿਹਾ ਸੀ ਵੀ ਇਹ ਆਪਣਾ ਵੀ 2 ਮਹੀਨੇ ਹੋਰ ਲਊਗੀ, ਉਹਨੇ ਮਹੀਨਾ ਹੋਰ ਉਹਦਾ ਕਿਹਾ ਸੀ, ਉਹ ਵੀ ਟਾਈਮ ਲੰਘ ਗਿਆ ਡਾਕਟਰ ਦੇ ਕਹੇ ਤੇ ਵੀ।
ਅੱਛਾ।
ਹੁਣ ਦੱਸੋ।
ਡਾਕਟਰ ਸਾਹਿਬ ਤੋਂ ਨਾ ਇਹਨਾਂ ਨੇ ਗੁਰਪ੍ਰੀਤ ਝੂਠ ਮਰਵਾਤਾ ਕਹਿ ਕੇ। ਚਲੋ ਕੋਈ ਗੱਲ ਨਹੀਂ, ਮੇਰੇ ਸਾਹਮਣੇ ਤਾਂ ਉਹਨੇ ਪਰ ਕਿਹਾ ਹੀ ਸੀ ਵੀ 7 ਪਲੱਸ ਹੈ, ਜੈ ਸਿੰਘ ਨਾਲ 7.5 ਮਹੀਨੇ ਪਲੱਸ ਹੈ। ਹੁਣ ਇਹਦੀ ਵੀਡੀਓ ਆਪਾਂ ਵਿੱਚ ਪਾ ਦਿਆਂਗੇ। ਵੀਡੀਓ 'ਚ ਡਾਕਟਰ ਸਾਹਿਬ ਕਹਿ ਰਹੇ 6.5 ਮਹੀਨੇ ਦੀ ਗੱਭ ਹੈ, 6.5 ਮਹੀਨੇ ਦੀ ਗੱਭ। ਚਲੋ ਮੈਂ ਲੈ ਕੇ ਆਇਆ। ਹਾਂਜੀ ਬਾਈ, ਤੁਸੀਂ ਇੰਨੀ ਦੂਰੋਂ ਆਏ ਆ, ਤੁਸੀਂ ਆਪ ਹੀ ਗਾਂ ਦੇਖ ਲਓ, ਠੀਕ ਹੈ ਜੀ।
ਦੇਖ ਲਈ ਬਾਈ, ਇਹ ਤਾਂ ਜਮਾਂ ਪੂਰੀ ਪੂਰੀ ਸੋਚ ਸਮਝ ਕੇ ਠੱਗੀ ਮਾਰੀ ਉਹਨਾਂ ਨੇ, ਕੋਈ ਸ਼ੱਕ ਨਹੀਂ ਇਹ ਦਾ। ਹਜੇ ਵੀ ਗਾਂ ਨੇ ਉਹ ਨਹੀਂ ਪੱਟਿਆਗਾ। ਉਹ ਆਂਹਦੇ ਵੀ ਦੂਜਾ ਸੂਆ ਸੂਣੀ ਹੈ, ਤਾਂ ਪਹਿਲਾ ਸੂਆ ਵੀ ਸੂਗੀ ਹਜੇ ਨਹੀਂ। ਬਹੁਤ ਮਾੜੀ ਗੱਲ ਆ ਬਈ, ਇਹੋ ਜਿਹੇ ਬੰਦੇ ਤੋਂ, ਜੈ ਸਿੰਘ ਮਹਿਰੋਂ ਤੋਂ ਬਚੋ ਬਾਈ, ਠੀਕ ਹੈ। ਕਿਤੇ ਕਹਿੰਦਾ ਮੈਂ ਪੈਸੇ ਵਾਪਸ ਦੇ ਦੂੰ, ਪੈਸਿਆਂ ਦੀ ਗੱਲ ਨਹੀਂ ਬਾਈ ਯਾਰ, ਚੀਜ਼ ਤਾਂ ਤੂੰ ਦੇਖ, ਤੇਰੇ ਕਹੇ ਤੇ ਤੂੰ ਫੇਰ ਉਹਨਾਂ ਨੂੰ ਐਂ ਕਹਿਤਾ ਵੀ ਸਰੋਪਾ ਚੱਕ ਕੇ ਲੈ ਗਏ, ਤੇਰੀ ਰਿਕਾਰਡਿੰਗ ਆ ਬਈ ਸਰੋਪਾ ਮੇਰੇ ਪਿਓ ਨੇ ਪਾਇਆ। ਇਹ ਗੱਲਾਂ ਤੁਹਾਡੇ ਵਾਸਤੇ ਬਹੁਤ ਗਲਤ ਆ।
ਡਾਕਟਰ ਵੀ ਬੇਈਮਾਨੀ ਦੇ
ਡਾਕਟਰ ਗੁਰਪ੍ਰੀਤ, ਡਾਕਟਰ ਦੀ ਗੱਲ ਸੁਣ ਬਾਈ। ਚਲ ਆਪਾਂ ਹੁਣ ਨਾ ਉਹਨਾਂ ਦੀ ਵੀਡੀਓ ਸੱਚ ਕਰ ਦਿੰਨੇ ਆ ਵੀ ਤੁਸੀਂ ਸੱਚੇ ਆ, ਆਪਾਂ ਨੂੰ ਸੱਚ ਰੱਖ ਲਓ ਜੀ। ਡਾਕਟਰ ਕਹਿ ਰਿਹਾ ਵੀਡੀਓ ਉੱਤੇ ਵੀ ਮੈਂ 6.5 ਮਹੀਨੇ ਦੀ ਗੱਭ ਆਖੀ ਆ, ਠੀਕ ਹੈ ਜੀ।
ਅੱਜ ਇਹਨੂੰ 97 ਦਿਨ ਹੋ ਗਏ ਲਿਆਂਦੀ ਨੂੰ।
ਹੂੰ ਹੂੰ
ਠੀਕ ਹੈ ਜੀ। ਡਾਕਟਰ ਦੇ ਮੁਤਾਬਕ 9 ਮਹੀਨਾ ਤੇ 22 ਦਿਨ ਹੋ ਗਏ, 9 ਮਹੀਨੇ 22 ਦਿਨ ਹੋ ਗਏ।
ਹੂੰ
ਅਸੀਂ ਚੈੱਕ ਕਰਾ ਕੇ ਲੈ ਕੇ ਆਏ ਡਾਕਟਰ ਸਾਹਿਬ ਤੋਂ, ਬੱਚਾ ਇਹਦੇ ਅੰਦਰ ਹੈ, ਆ ਕੇ ਕੋਈ ਮਰਜ਼ੀ ਚੈੱਕ ਕਰ ਲੈ, ਭਾਵੇਂ ਸਾਵੇਂ ਆ ਹਿੰਮਤ ਟੀਵੀ ਵਾਲਾ, ਭਾਵੇਂ ਤੂੰ ਆ ਜੀ, ਲੇਕਿਨ ਡਾਕਟਰ ਨਾਲ ਲਿਆਉਣਾ, ਠੀਕ ਹੈ। ਅਜੇ ਵੀ ਸੂਣ ਦੀ ਬਾਈ ਤਾਂ ਹੀ ਨਹੀਂ ਹੈਗੀ, ਪਤਾ ਨਹੀਂ 15 ਲਊ, 20 ਲਊ, ਮਹੀਨਾ ਲਊ।
ਇੱਕ ਗੱਲ ਹੋਰ ਆ ਬਾਈ ਜੀ, ਉਹ ਆਂਦੇ ਗਾਂ ਦੂਜੇ ਸੂਏ ਸੂਗੀ ਹੁਣ, ਪਰ ਇਹਦੇ ਥਣਾਂ ਨਹੀਂ ਇੱਕ ਵਾਰੀ ਨਿਗਾਹ ਮਰਵਾ ਦਿਓ ਕੈਮਰੇ ਨਾਲ। ਕੋਈ ਬੰਦਾ ਕਹਦੇ ਵੀ ਗਾਂ ਦੂਜੇ ਸੂਏ ਸੂਗੀ, ਤਾਂ ਕਿਸੇ ਨੇ ਸਾਨੂੰ ਹੱਥ ਵੀ ਨਹੀਂ ਲਾਇਆ ਅਜੇ ਤੱਕ।
16 ਲੀਟਰ ਦਾ ਭਾਂਡਾ ਜੀ।
13 ਲੀਟਰ, 12-13 ਲੀਟਰ ਕਹਿੰਦੇ ਖੁੱਲਾ ਚੋਇਆ ਜੀ।
ਨਹੀਂ ਨਹੀਂ, ਜਮਾ ਨਹੀਂ ਨਹੀਂ, ਬਹੁਤ
ਇਹ ਜਮਾ ਸਰਾਸਰ ਝੂਠ ਮਾਰਨ ਵਾਲਾ ਕੰਮ ਆ ਜੀ। ਕੋਈ ਬੰਦਾ ਕਹਦੇ ਵੀ ਗਾਂ ਇਦੂੰ ਪਹਿਲਾਂ ਸੂਈ ਆ।
ਪਤਾ ਕੀ ਹੈ ਬਾਈ, ਕਈ ਵਾਰ ਰੱਬ ਕਹਿੰਦੇ ਵੀ ਹੱਥ ਰੱਖਦਾ ਸਿਰ ਤੇ, ਠੀਕ ਹੈ। ਮੈਂ ਆਹ ਵੀਡੀਓ ਜਮਾ ਨਹੀਂ ਪਾਉਣੀ ਸੀ ਜਮਾ ਹੀ ਯਾਰ, ਕਹੋਗੇ ਇਹਨਾਂ ਨੇ ਨਾ ਸਾਲ ਨੇ ਜਮਾ ਮਿੱਟੀ ਪਲੀਤ ਕਰਤੀ। ਹਿੰਮਤ ਟੀਵੀ ਵਾਲੇ ਪਾਸੇ ਨਾ ਬਰਗਾੜੀ ਵਾਲੇ ਬੰਦੇ ਨੂੰ, ਆ ਬਾਈ ਮੇਰੇ ਨਾਲ ਗਿਆ ਸੀ, ਅਸੀਂ ਕਹਿ ਕੇ ਆਏ ਸੀ ਵੀ ਬਾਈ ਯਾਰ ਇਹ ਆਵਾ ਤਾਵਾ ਬੋਲਦੇ ਆ, ਗਾਲਾਂ ਕੱਢੀ ਜਾਂਦੇ ਆ ਬੰਦੇ, ਜਵਾਬ ਦੇ ਸਕਦੇ ਆ ਦੂਜੂ ਵੀ, ਠੀਕ ਹੈ। ਇਹ ਆਵਾ ਤਾਵਾ ਬੰਦੇ ਬੋਲ ਰਹੇ ਆ। ਹਿੰਮਤ ਟੀਵੀ ਵਾਲੇ ਨੂੰ ਕਹਾ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ ਯਾਰ, ਤੂੰ ਵੀਡੀਓ ਡਿਲੀਟ ਕਰ ਦੇ, ਉਹਨੂੰ ਕਹਾ ਆਪਦੇ ਚੈਨਲ ਤੋਂ ਪਾ ਲੈਣਾ, ਠੀਕ ਹੈ। ਫੇਰ ਹੀ ਬੰਦੇ ਨੇ ਵੀਡੀਓ ਡਿਲੀਟ ਨਹੀਂ ਕਰੀ, ਉਹ 11,000 ਬੰਦੇ ਨੇ ਵੇਖੀ, ਠੀਕ ਹੈ। ਹੁਣ ਤੁਸੀਂ ਬਾਈ ਆਹ ਜਵਾਬ ਦੇ ਦਿਓ, ਹਿੰਮਤ ਟੀਵੀ ਦਾ ਕਮੈਂਟ ਬਾਕਸ ਆਫ ਕਰੀ ਬੈਠਾ, ਆਹ ਜਵਾਬ ਦੇ ਦਿਓ ਗਲਤ ਕੌਣ ਹੈ ਤੇ ਸਹੀ ਕੌਣ ਹੈ। ਇਹਦੇ ਇੱਕ ਦੋ ਬੰਦੇ ਆ, ਉਹਨੂੰ ਹੋਰ ਤਾਂ ਕੋਈ ਚੱਜ ਦੀ ਗੱਲ ਆਉਂਦੀ ਨਹੀਂ। ਉਹ ਦੋ ਕੀ ਆ, ਇੰਨੇ ਕਮੈਂਟ ਆਏ ਨੇ ਤੇ ਵਰਖਲਾਫ ਹੀ ਆਏ, ਬਾਈ ਗਾਂ ਲਿੱਸੀ ਕਰਤੀ, ਬਾਈ ਗਾਂ ਭੁੱਖੀ ਮਾਰਤੀ। ਬਾਈ ਗੱਲ ਸੁਣ ਲਓ, ਕੋਈ ਵੀ ਬੰਦਾ ਜਮਾਂ ਗਰੀਬ ਹੈ, ਦਿਹਾੜੀ ਵਾਲਾ ਬੰਦਾ, ਖੁਦ ਭੁੱਖਾ ਸੌਂ ਜੂ, ਪਸ਼ੂ ਨਹੀਂ ਭੁੱਖਾ ਮਰਨ ਦਿੰਦਾ, ਠੀਕ ਹੈ। ਤੜਕੇ 3 3:30 ਵਜੇ ਉੱਠਦੇ ਆ ਪਸ਼ੂਆਂ ਦੇ ਮਾਰੇ। ਹੁਣ ਜੇ ਉਹਦਾ ਗਾਂ ਯਾਰ ਉਹ ਜੇ ਹੱਡ ਹੋਣਗੇ, ਠੀਕ ਹੈ। ਐਡੀ ਕਮਜ਼ੋਰ ਨਹੀਂ ਗਾਂ, ਪੂਰੀ ਤੰਦਰੁਸਤ ਹੈ।
ਨਹੀਂ ਨਹੀਂ, ਬਹੁਤ ਝੂਠ ਮਾਰਿਆ ਬਾਈ ਉਹਨਾਂ ਨੇ, ਇਹ ਚ ਕੋਈ ਸ਼ੱਕ ਨਹੀਂਗਾ। ਬਚੋ ਯਾਰ, ਇਹੋ ਜਿਹੇ ਵਪਾਰੀਆਂ ਤੋਂ ਬਚੋ ਬਾਈ, ਠੀਕ ਹੈ। ਅਸੀਂ ਤਾਂ ਇਹੀ ਕਹਿੰਦੇ ਉਹਨਾਂ ਦੇ ਪਿੰਡ ਵਾਸੀਆਂ ਨੂੰ, ਦੇਖ ਲਓ ਬਾਈ ਕਿ ਇਹ ਜਿਹੇ ਤੁਹਾਡੇ ਪਿੰਡ ਦੀ ਬੇਇੱਜ਼ਤੀ ਕਰਾਤੀ ਬੰਦੇ ਨੇ। ਦੇਖ ਲਓ, ਇੰਨੀ ਦੂਰੋਂ ਦੇਖਣ ਆਏ ਅਸੀਂ, ਦੇਖ ਲਓ ਹਜੇ ਵੀ ਗਾਂ ਦੇ ਉਹ ਆਂਦਾ ਮੁੰਡਾ ਦਾ ਵੀ ਦੂਜਾ ਦੂਜਾ ਸੂਆ ਸੂਗੀ ਇਹ, ਤੇ ਇਹ ਤਾਂ ਪਹਿਲਾ ਵੀ ਸੂਆ ਹੈ ਨਹੀਂ ਇਹਦੇ। ਦਿਖਾਓ ਥਣ ਇਹਦੇ ਕਿੱਥੇ ਆ।
ਬਾਈ ਥਣਾਂ ਤੋਂ ਵੱਡੀ ਜੱਤ ਹੈ ਇਹਦੀ ਏਡੀ ਏਡੀ। ਪਹਿਲੇ ਸੂਏ ਤੁਹਾਨੂੰ ਗਾਈਆਂ ਦਿਖਾਈਆਂ ਨਾ ਉੱਥੇ, ਵੀਡੀਓ ਦਿਖਾ ਦਾਂਗੇ।
ਹਾਂ ਹਾਂ, ਦੇਖ ਲਈਆਂ ਬਾਈ।
ਹਾਂ,
ਜਿੰਨਾ ਡਾਕਟਰ ਨੇ ਸਮਾਂ ਕਿਹਾ ਸੀ, ਉਦੋਂ ਡਾਕਟਰ ਦੇ ਸਮੇਂ ਦੇ ਉੱਤੋਂ ਦੀ ਕਹੇ ਤੇ ਵੀ ਮਹੀਨਾ ਡੂਢ ਮਹੀਨਾ ਹੋਰ ਉੱਤੋਂ ਹੀ ਲੰਘ ਗਿਆ।
ਇੱਕ ਚੀਜ਼ ਤੁਹਾਨੂੰ ਹੋਰ ਦੱਸਾਂ, ਉਹ ਕਹਿੰਦੇ ਸੀ ਤਾਂ 6.5 ਮਹੀਨੇ ਦੀ ਗੱਭ ਆਖੀ ਆ। ਆਹ ਬਾਈ ਤੋਂ ਸਹੁੰ ਪਾ ਲਓ, ਆਹ ਬਾਈ ਵਪਾਰੀ ਵੀ ਆ ਵਧੀਆ। ਇਹ ਬੰਦੇ ਨੂੰ ਮੈਂ ਆਉਣ ਸਾਰ ਕਿਹਾ ਬਾਈ ਜੀ ਮੈਂ ਗਾਂ ਲਿਆ ਆ, ਮੈਨੂੰ ਕਹਿੰਦਾ ਬਾਈ ਇਹ ਕਿੰਦਰ ਹੀ ਸੂਣ ਚ, ਮੈਂ ਬਾਈ 45 ਦਿਨ ਰਹਿ ਗਏ। ਇਹ ਕਹਿੰਦਾ ਗਾਂ ਤੇਰੀ 4 ਮਹੀਨੇ ਨਹੀਂ ਸੂੰਦੀ। ਮੈਂ ਕਿਹਾ ਨਹੀਂ ਯਾਰ ਬਾਈ, ਇਹ ਮੈਂ ਕਹਿ ਕੇ ਲੈ ਕੇ ਆਇਆ। ਦੱਸੀ ਬਾਈ ਆਹ ਗੱਲ ਹੋਈ ਸੀ।
ਸਹੀ ਗੱਲ ਹੈ ਜੀ, ਸਹੀ।
ਇਹ ਹੁਣ ਤੂੰ ਦੱਸ ਦੇ, ਤੂੰ ਤਾਂ ਪੁਰਾਣਾ ਬੰਦਾ, ਬਾਈ ਨੂੰ ਪੁੱਛ ਯਾਰ।
ਦਿਸੀ ਜਾਂਦਾ ਸੀ ਬਾਈ ਜੀ ਵੀ ਇਹ ਠੱਗੀ ਮਹਿਕਮਾ ਮਰਾ ਲਿਆ ਵਿਚਾਰਾ, ਇਹ ਠੱਗੀ ਹੇਠਾਂ ਆ ਗਿਆ ਵਿਚਾਰਾ, ਗਰੀਬ ਬੰਦਾ ਸੀਗਾ। ਇਹਨੂੰ ਮੈਂ ਉਦੋਂ ਹੀ ਕਹਤਾ ਸੀ, ਮੈਂ ਕਿਹਾ 4 ਮਹੀਨੇ ਨਹੀਂ ਇਹ ਸੂੰਦੀ ਹੈ ਜੀ। ਇਹ ਆਂਦਾ ਸੀ ਇਹਦੇ ਰਹੀ ਸਾਰੇ 45 ਦਿਨ ਗਏ। ਮੈਂ ਕਿਹਾ ਨਹੀਂ ਬਾਈ, ਭੁੱਲ ਜਾ। 4 ਮਹੀਨੇ ਵੀ ਮੈਂ ਤੋਂ ਡਰਦਾ ਡਰਦਾ ਹੀ ਕਹਿ ਗਿਆ ਗਾਂ ਹਜੇ। ਮੈਂ ਕਿਹਾ ਜਦੋਂ ਉਹਨਾਂ ਉਹਦੀ ਵੇਖ ਕੇ ਜਾਣਾ ਗਾਂ ਇਹਨਾਂ ਦੀ।
ਬਾਈ ਜੀ, ਇੱਥੇ ਡਾਕਟਰ ਨੇ ਪੂਰਾ ਝੂਠ ਮਾਰਿਆ, ਡਾਕਟਰ ਦਾ ਪੂਰਾ ਰੋਲ ਹੈ। 200 ਰੁਪਏ ਪਿੱਛੇ ਬੰਦੇ ਨੇ ਹੋਰਾਂ ਡਾਕਟਰਾਂ ਤੇ ਵੀ ਕਲੰਕ ਲਵਾਤਾ।
400 ਰੁਪਇਆ ਲੈ ਗਿਆ ਜੀ।
ਦੱਸੋ, ਕੋਈ ਕਹਿ ਦੂ ਬੰਦਾ।
400 ਲੈ ਗਿਆ ਜੀ। ਮੈਂ ਕਿਹਾ ਸੀ ਬਾਈ ਘੱਟ ਕਰ ਲਾ, 400 ਘੱਟ ਹੀ ਲੈਂਦਾ ਵਾ।
ਦੇਖ ਲਓ ਬਾਈ, ਇਹੋ ਜਿਹਾ ਹਾਲ ਆ ਡਾਕਟਰਾਂ ਦਾ, ਜਿਹੜੇ ਕਹਿੰਦੇ ਆ ਆਪਦਾ ਡਾਕਟਰ ਆਪ ਲੈ ਜਾਓ ਬਾਈ, ਸਿੱਧੀ ਗੱਲ ਹੈ। ਉਹਨੇ ਪੁੱਛ ਕੇ ਦੇਖ ਲਓ ਹੁਣ ਵੀ ਐਡੇ ਚੰਗੇ ਡਾਕਟਰਾਂ ਤੋਂ ਚੈੱਕ ਹੋ ਕੇ ਆਈ ਹੈ ਤੇ ਕਿੰਨੇ ਕਿੰਨੇ ਬੰਦੇ ਨੇ ਝੂਠ ਮਾਰੇ, ਦੇਖ ਲਓ।
ਇੱਕ ਚੀਜ਼ ਗੁਰਪ੍ਰੀਤ ਹੋਰ ਕੈਮਰੇ ਨੇ ਕੇ ਦਿਖਾ ਦੀ। ਉਦੋਂ ਨਾ ਬਾਈ ਜੀ ਮੇਰੇ ਨੀਕਰ ਪਾਈ ਸੀ, ਉਹ ਆਪਾਂ ਨਾਰਮਲੀ ਕੰਮ ਕਰਦੇ ਪਾ ਲੈਂਦੇ ਪਰ ਹਾਂਜੀ, ਮੈਂ ਇੱਕ ਚੀਜ਼ ਦੱਸਦਾ, ਮੇਰਾ ਨਾ ਢੂਈ ਦਾ ਆਪਰੇਸ਼ਨ ਹੋਇਆ।
ਤੇ ਵਾਹ ਨਾ ਤੇਰਾ ਬਾਈ, ਕੁਛ ਕਰੋ।
ਉਹਨਾਂ ਦੀ ਬੋਲੀ ਗਈ।
ਮੈਂ ਤੁਹਾਨੂੰ ਦੱਸਦਾ, ਮੇਰਾ ਨਾ ਢੂਈ ਦਾ, ਮੈਂ ਦਿਖਾਉਣਾ ਇੱਕ ਮਿੰਟ, ਮੇਰਾ ਢੂਈ ਦਾ ਆਪਰੇਸ਼ਨ ਹੋਇਆ, ਮੇਰੀ ਢੂਈ ਦੇ ਚ ਰਾੜ ਪਈ ਹੋਈ ਹੈ। ਮੈਂ ਭਾਰਾ ਕੱਪੜਾ ਨਹੀਂ ਪਾ ਕੇ ਤੇ ਛੂਟ ਛਾਟ ਦੇ ਕੇ ਜਾ ਕੇ ਤੇ ਜਾਈ ਰਿਸ਼ਤੇਦਾਰੀ ਕੇ 10 ਮਿੰਟ ਪਾ ਲਾਂ, ਮੈਂ ਘਰੇ ਆ ਕੇ ਨੀਕਰ ਵਗੈਰਾ ਜਾਂ ਹਲਕਾ ਪਜਾਮਾ ਪਾ ਲੈਣਾ। ਗੁਰਪ੍ਰੀਤ ਦਿਖਾਈ ਆ, ਮੇਰਾ ਐਡਾ ਆਪਰੇਸ਼ਨ ਹੋਇਆ, ਉਹ ਬੰਦੇ ਐਂ ਦਿਖਾਈ ਆਪਰੇਸ਼ਨ ਹੋਇਆ ਬੰਦੇ ਦਾ। ਬੰਦਾ ਕਹਿ ਰਿਹਾ ਜੀ ਨਹੀਂ ਨਹੀਂ, ਇਹਨੇ ਤਾਂ ਨੀਕਰ ਪਾ ਲਈ, ਇਹ ਤਾਂ ਉਹਨਾਂ ਤੋਂ ਪੈਸੇ ਇਕੱਠੇ ਕਰੂ।
ਬਹੁਤ ਗਲਤ ਕੀਤਾ ਉਹਨਾਂ ਨੇ।
ਠੀਕ ਆ,
ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਯਾਰ, ਕਿੱਥੇ ਤਾਂ ਗਲਤੀ ਮੰਨਣ ਦੀ ਬਜਾਏ ਹੋਰ ਤੁਸੀਂ ਉਹਨਾਂ ਨੂੰ।
ਹਾਂ। ਪਿਛਲੀ ਵੀਡੀਓ 'ਚ ਇਹ ਚੀਜ਼ ਮੈਂ ਤਾਂ ਨਹੀਂ ਦਿਖਾਈ ਕਿਉਂਕਿ ਉਹ ਬੰਦਾ ਬੜਾ ਛਾਤਰ ਜਿਹਾ ਲੱਗਿਆ ਮੈਨੂੰ, ਉਹ ਪੱਗ ਜੀ ਵਾਲਾ। ਉਹਨੇ ਫਿਰ ਕਹਿੰਦੇ ਬਾਈ ਇਹ ਨਾ ਢੂਈ ਦਿਖਾ ਰਿਹਾ, ਕਹਿੰਦੇ ਡਾਲਰ ਨਾ ਇਕੱਠੇ ਕਰ ਲਿਓ। ਵੀਰੇ ਅਸੀਂ ਨਹੀਂ, ਅਸੀਂ ਭਾਵੇਂ ਨਾ, ਮੈਂ ਕਿਹਾ ਭਾਵੇਂ ਬਾਈ ਝਾੜੂ ਮਾਰ ਕੇ ਖਾ ਲਾਂਗੇ, ਦਿਹਾੜੀ ਕਰ ਲਾਂਗੇ, ਮੰਗ ਕੇ ਨਹੀਂ ਕਿਸੇ ਤੋਂ ਖਾਣ ਵਾਲੇ ਬੰਦੇ, ਸਮਝਦਾ? ਇਹ ਵੀ ਸੋਚ ਲਈ ਬਾਈ ਯਾਰ।
ਸੱਚ ਤਾਂ ਬਈ ਸੱਚ ਹੀ ਰਹਿਣਾ ਨਾ, ਦੂਜੇ ਨੂੰ ਵੀ ਖੜੀਆਂ ਹੀ ਗਈਆਂ।
ਬੰਦੇ ਇੰਨਾ, ਹਾਂ, ਇੰਨਾ ਆਵਾ ਤਵਾ ਬੋਲੇ ਬੰਦੇ ਯਾਰ, ਹਨਾ, ਬੰਦੇ ਨੂੰ ਸੰਗ ਸ਼ਰਮ ਹੀ ਹੈ ਨਹੀਂ।
ਬਾਈ ਵਧੀਆ ਬੰਦਾ ਹੈਗਾ, ਅਸੀਂ ਵਰਤਦੇ ਆ ਬੰਦੇ ਨਾਲ, ਸਾਡਾ ਗੁਆਂਢ ਮੱਥਾ ਹੀ ਆ ਬਾਈ ਨਾਲ। ਤੇ ਆ ਜਿਹੜੀ ਗਾਂ ਲਿਆਂਦੀ ਆ, ਪਹਿਲਾਂ ਵੀਡੀਓ ਵੇਖੀ ਸੀ ਬਾਈ ਦੀ, ਤੇ ਉਹ ਕਹਿੰਦਾ ਸੂਈ, ਮੈਂ ਤਾਂ ਹੁਣ ਪੁੱਛੀ ਜਾਂਦਾ ਮੈਂ ਫਿਰ ਸੂਈ ਹੈ ਕਿ ਨਹੀਂ।
ਚੰਗਾ ਯਾਰ।
ਤੇ ਗਾਂ ਗੂੰ ਤਾਂ ਸੂਈ ਸਾਈ ਤਾਂ ਹੈ ਨਹੀਂ ਗੀ, ਵੈਸੇ ਮਾਰੀ ਠੱਗੀ ਇਹਦੇ ਨਾਲ।
ਨਹੀਂ ਨਹੀਂ ਬਾਈ, ਇਹ ਹਜੇ ਵੀ ਬਾਈ ਇਹਦੇ ਥੱਲੇ ਬਾਈ ਢਾਈ ਨਹੀਂ, ਹਜੇ ਵੀ ਬਾਈ ਬਾਈ ਢਾਈ ਨਹੀਂ ਇਹਦੇ।
ਅਸੀਂ ਉੱਪਰ ਉਹ ਬੰਦਿਆਂ ਦੀ ਵੀਡੀਓ ਵੇਖੀ ਸੀ, ਉਹਨਾਂ ਬੰਦਿਆਂ ਦੀ, ਜਿਹੜਾ ਬੰਦੇ ਉਹ ਵਪਾਰੀ ਸੀਗੇ ਜਿਨ੍ਹਾਂ ਨੇ ਵੇਚੀ ਹੈ ਗਾਂ ਇਹ, ਨਾਲ ਡਾਕਟਰ ਸੀਗਾ ਕੋਈ, ਬੰਦੇ ਰਲੇ ਮਿਲੇ ਸੀ ਸਾਰੇ। ਤੇ ਕਹਿਣ ਦਾ ਮਤਲਬ ਇਹ ਅੱਜ ਇਹਦੇ ਨਾਲ ਠੱਗੀ ਵੱਜੀ ਆ, ਕੱਲ ਨੂੰ ਕਿਸੇ ਹੋਰ ਨਾਲ ਵੱਜੂਗੀ।
ਬਿਲਕੁਲ ਬਈ।
ਵੀ ਬੰਦਿਆਂ ਨੂੰ ਅਵੇਅਰ ਹੋਣਾ ਚਾਹੀਦਾ ਸਾਰਿਆਂ ਨੂੰ ਵੀ ਇਹੋ ਜਿਹੇ ਬੰਦੇ ਤੋਂ ਬਚਣਾ ਚਾਹੀਦਾ ਗਾ।
ਨਾਲੇ ਬਾਈ ਯਾਰ ਇੱਕ ਚੀਜ਼ ਮੈਂ ਬੇਨਤੀ ਕਰਦਾ, ਕਿਸੇ ਦੀ ਚੱਕ ਜਾ ਕੇ ਪਸ਼ੂ ਨਾ ਖਰੀਦਿਓ।
ਬਾਈ ਜੀ ਆਇਆ ਰਾਜਰ, ਉਵੇਂ ਵੀਡੀਓ ਚ ਹੈ ਗਾਂ ਉਦਾਂ ਹੀ ਹੈ ਗਾਂ, ਠੀਕ ਹੈ।
ਹਾਂ,
ਗੱਲ ਤਾਂ ਇਹ ਆ ਵੀ ਇੱਥੇ ਡਾਕਟਰ ਨੇ ਕਿੱਡਾ ਵੱਡਾ ਝੂਠ ਮਾਰਿਆ। ਸਪੈਸ਼ਲ ਦੇਖਣ ਆਇਆ, ਮੈਂ ਕਿਹਾ ਬਈ ਇਹਨਾਂ ਦਾ ਵੀ ਵੇਖਾਂ ਬਾਈਆਂ ਦਾ ਤੇ ਕੋਈ ਗੱਲ ਨਹੀਂ। ਸਮਾਂ ਲੰਘ ਕੇ ਫੇਰ ਮੈਂ ਆਇਆ ਉੱਤੋਂ ਦੀ ਦੇਖਣ ਸਪੈਸ਼ਲ ਵੀ ਮੈਂ ਦੇਖ ਕੇ ਤਾਂ ਆਵਾਂ।
ਨਾਲੇ ਆਏ ਨਾ, ਨਾਲੇ ਗੱਲ ਪਤਾ ਕੀ ਹੈ, ਜਿਹੜੇ ਉਹਨਾਂ ਨੇ ਮੈਂ ਵੀ ਵੇਖੀ ਆ ਵੀਡੀਓ, ਉਹ ਜਿਹੜੀ ਵੀਡੀਓ ਵਿੱਚ ਕਹੀ ਜਾਂਦੇ ਆ ਵੀ ਉਹ ਗਾਂ ਦਾ ਮਿਲਣ ਦਾ ਖਾਣੀ ਕਿੰਨੇ ਦਿਨ ਰਹਿੰਦੇ ਆ, ਉਹ ਮਤਲਬ ਉਦੋਂ ਟੱਪ ਕੇ ਹੁਣ 1.5 ਤੋਂ ਮਹੀਨੇ 2 ਮਹੀਨੇ ਟੱਪ
ਨਾ
ਨਾ ਨਾ ਨਾ,
ਗਈ।
ਨਾ ਬਾਈ ਜੀ, ਉਹ ਵੀ
ਉਹਨਾਂ ਤੋਂ ਟੱਪ ਗਈ।
ਹਾਂ, ਟੱਪ ਟੁੱਪ ਗਈ।
ਟੱਪ ਗਈ,
ਚਲੋ ਹੁਣ ਤਾਂ ਚਲੋ ਉਦੋਂ ਤਾਂ ਚਲੋ ਜੋ ਸੱਚੇ ਸੀ ਤਾਂ ਹੁਣ ਸੁਣੀ ਤਾਂ ਚਾਹੀਦੀ ਸੀ ਇਹ।
ਮੇਰੇ ਹਿਸਾਬ ਨਾਲ ਤਾਂ ਬਾਈ ਜੀ ਇਹ 45 ਤੇ 7, ਮੇਰੇ ਹਿਸਾਬ ਨਾਲ 52 ਦਿਨ ਟੱਪ ਗਈ, ਤੇ ਡਾਕਟਰ ਸਾਹਿਬ ਦੇ ਹਿਸਾਬ ਨਾਲ 22 ਦਿਨ ਟੱਪ ਗਈ।
ਹਜੇ ਵੀ ਬਾਈ ਢਾਈ ਨਹੀਂ ਬਾਈ ਜੀ।
ਉਹਨਾਂ ਦੇ ਡਾਕਟਰ।
ਉਹਨਾਂ ਡਾਕਟਰ ਸਾਹਿਬ ਨੇ 22 ਦਿਨ ਟੱਪ ਗਈ ਤੇ ਮੇਰੇ ਹਿਸਾਬ ਨਾਲ 52 ਦਿਨ ਟੱਪ ਗਈ।
ਹਾਂ।
ਠੀਕ ਹੈ। ਇੱਕ ਨਾ ਪਤਾ ਕੀ ਹੈ ਬਾਈ, ਮੈਂ ਉਹਨਾਂ ਨੂੰ ਦੇਖੋ ਤੁਸੀਂ ਮੈਨੂੰ ਫੋਨ ਲਾਇਆ, ਮੈਂ ਕਿਹਾ ਮੈਂ ਤਾਂ ਨਹੀਂ ਪੁੱਛਿਆ ਕਿ ਤੁਸੀਂ, ਮੈਂ ਸਹੁੰ ਲੱਗਿਆ ਆਪਾਂ ਗੁਰਦੁਆਰਾ ਸਾਹਿਬ ਦੀ ਕਸਮ ਗੁਰਪ੍ਰੀਤ ਤੋਂ ਬਾਈ ਦਾ ਫਸਟ ਵਾਰ ਬਾਈ ਨੇ ਮੇਰੇ ਨਾਲ ਗੱਲਬਾਤ ਕੀਤੀ, ਮੈਂ ਉਹਨਾਂ ਦਾ ਬੰਦਾ, ਬਾਈ ਨੂੰ ਮੈਂ ਸਾਰੇ ਰਿਕਾਰਡਿੰਗਾਂ ਭੇਜ ਦਿੱਤੀਆਂ। ਬਾਈ ਦਾ 27 ਤਰੀਕ ਨਾਲ ਮੇਰੀ ਇਹਦੇ ਨਾਲ ਗੱਲ ਹੋਈ ਸੀ, ਮੈਨੂੰ ਕਹਿੰਦਾ ਆਪਦੀ ਮੈਂ ਗਾਂ ਲੈ ਆਣਾ। ਮੈਂ ਕਿਹਾ ਵੀ ਮੇਰਾ ਇੰਨਾ ਖਰਚ ਹੋਇਆ, 26-27 ਹਜ਼ਾਰ, 24-25 ਹਜ਼ਾਰ ਖਰਚ ਹੋਇਆ ਮੇਰਾ। ਰਿਕਾਰਡਿੰਗ ਉਹਦੇ ਕੋਲ, ਰਿਕਾਰਡਿੰਗ ਮੇਰੇ ਕੋਲ ਵੀ ਹੈਗੀ ਆ। ਮੈਂ ਕਿਹਾ ਬਾਈ, ਕਹਿੰਦਾ ਮੈਂ 23,000 ਰੁਪਇਆ ਦੇ ਜੂੰਗਾ ਤੇ ਬਾਈ ਮੈਂ ਉਹਦੀ ਗਾਂ ਲੈ ਜੂੰਗਾ। ਮੈਂ ਕਿਹਾ ਬਾਈ ਇਹਨੂੰ ਆਪਦੇ ਖੋਲੇ ਨੂੰ ਲੈ ਜਾ ਇੱਥੋਂ।
ਹੂੰ
ਜਿਹੜਾ ਕਿਹੜਾ ਬੰਦਾ ਆਂਦਾ, ਬੰਦੇ ਕਹਿੰਦੇ ਵੀ ਇਹ ਗਾਂ ਨਾ ਤੈਨੂੰ ਇਹਨਾਂ ਨੇ ਟੀਕੇ ਟੂਕੇ ਨਾਲ ਠਾ ਲਈ, ਲਿਆਉਟੀ ਪੱਟ ਗਈ, ਬਸ ਗਾਂ ਰਹਿ ਗਈ ਤੇ ਤੈਨੂੰ ਦੇਤੀ, ਗਾਂ ਦੇ ਧਾਰਾਂ ਧੂਰਾਂ ਤੈਨੇ ਮਾਰੀਆਂ ਨਹੀਂ, ਜਿਹੜਾ ਜੱਤ ਜੋਤਾ, ਤੂੰ ਗਾਂ ਵਾਪਸ ਦੇ ਦੇ।
ਹੂੰ ਹੂੰ ਹੂੰ
ਅੱਧੇ ਘੰਟੇ ਬਾਅਦ ਬੰਦਾ ਕਹਿੰਦਾ ਮੇਰੇ ਤਾਂ ਪਾਰਟਨਰ ਮੰਨਦਾ ਨਹੀਂ। ਉਹਦੇ ਪਾਰਟਨਰ ਨੂੰ ਐਂ ਲੱਗਿਆ ਹੋਣਾ ਵੀ ਅਸੀਂ ਗਾਲਾਂ ਕੱਢਤੀਆਂ ਵੀਡੀਓ, ਮਤਲਬ ਕਿ ਥੱਲੇ ਕਮੈਂਟ ਬਾਕਸ ਆਫ ਕਰਤਾ, ਕਿਉਂਕਿ ਉਹਦਾ ਫਰਕ ਬਹੁਤ ਪੈਂਦਾ, ਠੀਕ ਹੈ।
ਹੂੰ
ਸ਼ੈਤਾਨ ਬੰਦੇ ਆ, ਕਮੈਂਟ ਬਾਕਸ ਨੂੰ ਆਫ ਕਰਤਾ। ਜੇ ਕਮੈਂਟ ਬਾਕਸ ਔਨ ਹੋਵੇ ਤਾਂ ਬੰਦਾ ਦੱਸਦਾ ਵੀ ਤੂੰ ਵੈਰਾਈਟੀ ਕੀ ਆ, ਜਾਂ ਉਹ ਬੰਦਾ ਵੈਰਾਈਟੀ ਕੀ ਜਿਹਨੇ ਵੀਡੀਓ ਦੇਖੀ ਆ, ਉਹ ਵੀ ਲੋਕ ਉਹਨੂੰ ਗਾਲਾਂ ਕੱਢੀ ਜਾਂਦੇ ਆ, ਉਹ ਲਾਸਟ ਨੂੰ ਕਹੂਗਾ ਤੁਸੀਂ ਵੀਡੀਓ ਡਿਲੀਟ ਕਰ ਦਿਓ, ਮੈਂ ਆਪ ਵੀਡੀਓ ਡਿਲੀਟ ਕਰ ਦਿੰਦਾ।
ਹੂੰ
ਨਾਲੇ ਯਾਰ ਕੋਈ ਪਤਾ ਗੱਲ ਪਤਾ ਕੀ ਹੈ ਬਾਈ, ਕੋਈ ਏਡਾ ਮਹਿੰਗਾ ਸਸਤਾ ਸੌਦਾ ਤਾਂ ਹੈ ਨਹੀਂ।
ਵੀ ਉਹਨਾਂ ਨੇ ਕਿਹਾ ਵੀ ਸੀ।
ਜੇ ਕੋਈ ਬੰਦਾ ਮੰਨ ਲਾ ਇੱਥੋਂ ਜੇ ਕੋਈ ਗੱਡੀ ਕਰਾ ਕੇ ਗਿਆ, ਚੀਜ਼ ਲੈਣ ਗਿਆ, ਉਹ ਇਹ ਤਾਂ ਹੈ ਨਹੀਂ ਵੀ ਬੰਦਾ ਕੱਲ੍ਹ ਨੂੰ ਚੀਜ਼ ਖਰੀਦ ਕੇ ਲਿਆਵੇ ਤੇ ਵੀ ਬੰਦਾ ਬਦਨਾਮੀ ਕਰਨਾ, ਅਗਲੇ ਦੀ ਬਦਨਾਮੀ ਕਰੂਗਾ। ਜਦੋਂ ਬੰਦਾ ਕੋਈ ਅੱਕਿਆ ਹੋਇਆ, ਜਿਹਨੇ ਪੈਸੇ ਲਾਏ ਹੋਣ ਨਾ, ਜਿੱਦਾਂ ਮੰਨ ਲਓ ਆਪਾਂ ਕੋਈ ਚੀਜ਼ ਲੈ ਕੇ ਆਉਂਦੇ ਹਾਂ, ਚੀਜ਼ ਮਾੜੀ ਨਿਕਲ ਜਾ, ਅਗਲਾ ਗਾਲਾਂ ਤਾਂ ਕੱਢਦਾ ਹੀ ਹੈ, ਠੀਕ ਹੈ ਨਾ। ਢਿੱਡ ਤਾਂ ਦੁਖਦੇ, ਹਰਾਮ ਦੇ ਪੈਸੇ ਕਿਹਦੇ ਕੋਲੇ? ਸਾਡੇ ਬੰਦੇ ਕੋਲੇ ਮਿਹਨਤ ਦੇ ਪੈਸੇ ਆ। ਜੇ ਬੰਦਾ ਇੱਥੋਂ 100 ਕਿਲੋਮੀਟਰ ਜਾ ਕੇ ਗਾਂ ਲੈਣ ਗਿਆ ਸੀ, ਅਕਸਰ ਦੁੱਧ ਵਾਸਤੇ ਲੈਣ ਗਿਆ ਸੀ, ਜਦੋਂ ਆ ਕੇ ਜੇ ਕੋਈ ਖੋਲਾ ਦੁੱਧ ਹੀ ਨਾ ਦਊਗਾ ਤੇ ਬੰਦਾ ਕੀ ਕਹੂਗਾ? ਤੇ ਜੇ ਸਵਾਦ ਵਾਲੀ ਗੱਲ ਤਾਂ ਫੇਰ ਜੇ ਉਹ ਬੰਦੇ ਵੀ ਨਾਲੇ ਜੇ ਗੱਲ ਪਤਾ ਕੀ ਹੈ ਬਾਈ, ਅਸੀਂ ਕੋਈ ਪੱਖਪਾਤ ਵਾਲੀ ਗੱਲ ਨਹੀਂ ਕਰਦੇ।
ਸਪੈਸ਼ਲ ਬਾਈ ਮੈਂ ਦੇਖਣ ਆਇਆ ਸਪੈਸ਼ਲ।
ਜੇ ਉਹ ਬੰਦੇ ਵੀਡੀਓ 'ਚ ਕਹਿ ਰਹੇ ਸੀ ਵੀ ਡਾਕਟਰ ਨੂੰ ਗੱਡੀ ਆਪਣਾ ਗਾਂ ਚੈੱਕ ਕਰਾਈ ਆ, ਵੀ ਗਾਂ ਇੰਨੇ ਦਿਨ 'ਚ ਸੂਣੀ ਸੀਗੀ, ਤਾਂ ਗਾਂ ਨੂੰ ਸੂਣ ਹੁਣ ਮੈਨੂੰ ਲੱਗਦਾ 50 ਦਿਨ ਇਹਦੇ ਗਾਂ ਦੇ ਉੱਪਰ ਟੱਪ ਗਏ ਆ, ਤੇ ਹੁਣ ਵੀ ਸੂਣੀ ਚਾਹੀਦੀ ਸੀ। ਜੇ ਮਰਦਾਂ ਵਾਲੀ ਗੱਲ ਆ ਬਾਈ, ਜੇ ਇਹੋ ਜਿਹੀ ਉਹ ਮਾੜੀਆਂ ਚੰਗੀਆਂ ਗੱਲਾਂ ਬੋਲਦੇ ਆ ਫੋਨ ਤੇ, ਤਾਂ ਅੱਜ ਕੱਲ੍ਹ ਹਰੇਕ ਬੰਦਾ ਗੱਲ ਦੇ ਉੱਪਰ ਕੱਢ ਦਿੰਦਾ ਗਾ। ਗੱਲ ਜਾਂ ਤਾਂ ਬੰਦਾ ਫੇਸ ਟੂ ਫੇਸ ਕਰੇ, ਜੇ ਗੱਲ ਜੇ ਇੱਜ਼ਤ ਤੇ ਆ ਜਾਂਦੀ ਆ ਤੇ ਫਿਰ ਗਾਂ ਲੈ ਕੇ ਜਾਂਦੇ, ਪੈਸੇ ਦੇ ਕੇ ਜਾਂਦੇ ਇਹਦੇ, ਜਾਂ ਜੇ ਸੱਚੇ ਸੀ ਤਾਂ ਫਿਰ ਹੁਣ ਗਾਂ ਖੜੀ ਆ, ਸਾਨੂੰ ਤਾਂ ਕੋਈ ਕਟਰੂ ਕਟਰੂ ਬਛਰੂ ਦਿੰਦਾ ਨਹੀਂ ਇਹਦਾ, ਨਾ ਕੋਈ ਲੇਵਾ ਇਹਦਾ, ਕੋਈ ਨਾ ਵਾਸਤਾ। ਇਹ ਤਾਂ ਸਰਾਸਰ ਐ ਆ ਵੀ ਮਿਲੀ ਭੁਗਤ ਜਿਹੜੀ ਇਹਨਾਂ ਨਾਲ ਠੱਗੀ ਵੱਜੀ ਆ। ਉਹ ਡਾਕਟਰ ਵੀ ਮਿਲਿਆ ਹੋਇਆ, ਉਹ ਬੰਦੇ ਦਾ ਇੱਕ ਚੈਨਲ ਆ ਵੀ ਅੱਜ ਕੱਲ੍ਹ ਹਰੇਕ ਬੰਦਾ ਫੇਸਬੁੱਕ ਚੱਕ ਪਾ ਆਉਂਦਾ ਗਾ, ਕੋਈ ਪਸ਼ੂ ਪਾ ਦਿੰਦਾ, ਕੋਈ ਕਾਰ ਪਾ ਦਿੰਦਾ, ਕੋਈ ਘਰ ਪਾ ਦਿੰਦਾ। ਜਦੋਂ ਤੁਸੀਂ ਕੋਈ ਵੀ ਸੌਦਾ ਖਰੀਦਣਾ, ਇਹੋ ਜਿਹੇ ਠੱਗਾਂ ਤੋਂ ਬਚ ਕੇ ਰਹੋ। ਅਸੀਂ ਇਹਦੇ ਨਾਲ ਨਹੀਂ ਕਹਿੰਦੇ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਵੱਜੇ, ਵੀ ਕਹਿਣ ਦਾ ਮਤਲਬ ਇਹ ਆ ਵੀ ਮਾੜੇ ਬੰਦਿਆਂ ਨਾਲ ਰਹਿਣਾ ਤੇ ਮਾੜੇ ਬੰਦਿਆਂ ਕੋਲੇ ਬਹਿਣਾ, ਸਾਡੀ ਵੀ ਉਹ ਹੈ ਨਹੀਂ ਕਿ ਬੰਦਾ ਪਿੰਡ ਵਸਦੇ ਮੂੰਹ ਮੱਥੇ ਲੱਗਣ ਵਾਲਾ ਬੰਦਾ ਇਹ ਕੋਈ, ਅਸੀਂ ਇਹਨੂੰ ਐ ਨਹੀਂ ਕਹਿੰਦੇ ਵੀ ਇਹ ਬੰਦਾ ਵੀ ਠੱਗੀਆਂ ਚੋਰੀਆਂ ਕਰਦਾ, ਜਿਵੇਂ ਉਹ ਵੀਡੀਓ ਦੇ ਵਿੱਚ ਕਹੀ ਜਾਂਦੇ ਸੀ ਨੰਗ ਮਲੰਗ, ਐਡਾ ਕੋਈ ਉਹ ਵੀ ਧਨਾਟ ਬੰਦੇ ਨੇ ਜਿਹੜੇ ਗਾਵਾਂ ਵੇਚਦੇ ਆ, ਧਨਾਟ ਬੰਦੇ ਗਾਵਾਂ ਨਹੀਂ ਵੇਚਦੇ ਹੁੰਦੇ ਜੇ ਸਰਮਾਏਦਾਰ ਹੁੰਦੇ ਆ।
ਇਹ ਗੱਲ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ ਬਾਈ, ਇਹ ਗੱਲ ਉਹਨਾਂ ਨੂੰ ਸ਼ੋਭਾ ਨਹੀਂ ਦਿੱਤੀ।
ਨਾਲੇ ਇਹ ਗੱਲਾਂ ਕੋਈ ਚੰਗੀਆਂ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ, ਮਾੜਾ ਚੰਗਾ ਨਹੀਂ, ਵਕਤ ਦਾ ਨਹੀਂ ਕੋਈ ਪਤਾ ਹੁੰਦਾ, ਮਾੜਾ ਚੰਗਾ ਕਿਤੇ ਆ ਜੇ। ਮਿਹਨਤ ਕਰਕੇ ਖਾਣ ਵਾਲਾ ਬੰਦਾ ਕਦੇ ਮਾੜਾ ਨਹੀਂ ਹੁੰਦਾ। ਸਰਾਸਰ ਬੰਦੇ ਨਾਲ ਠੱਗੀ ਵੱਜੀ ਆ, ਗਾਂ ਸਾਡੇ ਸਾਹਮਣੇ ਆ, ਅਸੀਂ ਰੋਜ਼ ਲੰਘਦੇ ਆ, ਇੱਥੋਂ ਸਾਡਾ ਲੰਘਾ ਇਹ। ਅਸੀਂ ਕਈ ਵਾਰੀ ਪੁੱਛ ਲੈਂਦੇ ਆ ਵੀ ਤੇਰੀ ਉਹ ਵੀਡੀਓ ਵਾਲੀ ਗਾਂ ਸੂਈ ਹੈ ਕਿ ਨਹੀਂ, ਕਈ ਵਾਰੀ ਪੁੱਛ ਲਈਦਾ, ਕੋਲ ਤੁਹਾਡੇ ਸਾਹਮਣੇ ਖੜੀ ਹੈ, ਵੇਖ ਲਓ। ਕਹਿਣ ਦਾ ਮਤਲਬ ਇਹ ਆ ਵੀ ਠੱਗੀ ਇਹਦੇ ਨਾਲ ਵੱਜੀ ਆ, ਮਾਰੀ ਆ ਬੰਦੇ ਨੇ ਠੱਗੀ ਆ।
ਨਹੀਂ ਨਹੀਂ ਬਾਈ, ਡਾਕਟਰ ਦੇ ਨਾਲ ਰਲ ਕੇ ਮਾਰੀ ਆ।
ਹਾਂ, ਰਲ ਕੇ ਮਾਰੀ ਆ।
ਡਾਕਟਰ ਨੂੰ ਪਹਿਲਾਂ ਦੱਸਿਆ ਗਿਆ, ਠੀਕ ਹੈ।
ਵੀ ਕਹਿਣ ਦਾ ਮਤਲਬ ਜੇ ਉਹ ਬੰਦੇ ਸੱਚੇ ਸੀ ਤਾਂ ਫਿਰ ਇੱਥੇ ਆ ਕੇ ਮਾੜਾ ਜਿਹਾ ਇੱਥੇ ਆ ਕੇ ਚਾਨਣਾ ਪਾਉਣ, ਆਪਦਾ ਕੋਈ ਮੋਹਤਬਾਰ ਬੰਦਾ ਲਿਆਉਣ, ਸਾਡੇ ਪਿੰਡੋਂ ਮੋਹਤਬਾਰ ਬੰਦਾ ਲੈ ਲੈਣ, ਚਾਨਣਾ ਪਾ ਦੇਣਾ ਕਿ ਵੀ ਆਹ।
ਹਾਂ, ਜਦੋਂ ਬਾਈ ਆਪਾਂ ਕਿਸੇ ਦੇ ਘਰੋਂ ਚੀਜ਼ ਲੈਣ ਜਾਂਦੇ ਆ ਨਾ, ਤੇ ਅਗਲਾ ਗੜੱਚ ਦੇ ਨਾਲ ਦੱਸ ਦੂਗਾ।
ਬਾਈ ਜੀ ਖੁੱਲਾ ਚੈਲੰਜ ਆ, ਇੱਕ ਚੀਜ਼ ਹੋਰ ਖੁੱਲਾ ਚੈਲੰਜ ਆ, ਕੋਈ ਅਸੀਂ ਚੋਰ ਉਚੱਕੇ ਨਹੀਂ ਹੈਗੇ, ਨਾ ਅਸੀਂ ਕਿਸੇ ਨਾਲ ਉਹ ਕਰਗੇ। ਜਿਹੜਾ ਵੀਰ ਮੇਰਾ ਮਰਜ਼ੀ ਆ, ਵੀਰ ਬ੍ਰਦਰ ਚੰਡੀਗੜ੍ਹ ਤੋਂ ਆਇਆ, ਬਹਿਬਲ ਤੋਂ ਖਾਲਸਾ ਲੱਖਾ, ਇਹ ਬਾਈ ਆਇਆ ਦੇਖ ਕੇ ਵੀਡੀਓ, ਠੀਕ ਹੈ। ਬਾਈ ਨੂੰ ਵੀ ਡਾਊਟ ਹੋਊਗਾ ਵੀ ਸ਼ਾਇਦ ਪਸ਼ੂ ਸੂ ਨਾ ਪਿਆ ਹੋਵੇ, ਪਸ਼ੂ ਫਲ ਸਿੱਟ ਜਾਂਦਾ। ਜੇ ਸਾਨੂੰ ਵੀ ਇੱਕ ਵਾਰੀ ਐਂ ਡਾਊਟ ਹੋਇਆ ਵੀ ਸ਼ਾਇਦ ਇਹਦੇ ਅੰਦਰ ਰਸੌਲੀ ਨਾ ਹੋਵੇ, ਵੀ ਇਹ ਸਾਰੇ ਗਲਤ ਹੋ ਜਾਈਏ। ਅਸੀਂ ਡਾਕਟਰ ਸਾਹਿਬ ਚੈੱਕ ਕਰਾਈ ਦੋ ਵਾਰ ਗਾਂ, ਇੱਕ ਵਾਰੀ ਪਹਿਲਾਂ ਕਰਾਈ ਸੀ, ਅੱਜ ਫੇਰ ਗਾਂ ਚੈੱਕ ਕਰਾਈ, ਡਾਕਟਰ ਸਾਹਿਬ ਦੇ ਬੱਚਾ ਤੰਦਰੁਸਤ ਆ, ਪੂਰਾ ਸਹੀ ਹੈ। ਠੀਕ ਹੈ ਜੀ। ਪਰ ਬੰਦਿਆਂ ਨੇ ਯਾਰ ਇੰਨਾ ਗਲਤ ਬੋਲਿਆ ਨਾ, ਮਜਬੂਰ ਹੋਣਾ ਪਿਆ। ਇਹਨਾਂ ਨੂੰ ਹੋਇਆ ਵੀ ਸ਼ਾਇਦ ਉਹ ਬੰਦਾ ਗਲਤ ਹੋਵੇ। ਮੈਂ ਬਾਈ ਤੁਸੀਂ ਆ ਕੇ ਦੇਖ ਲਓ।
ਨਹੀਂ ਬਾਈ, ਸਪੈਸ਼ਲ ਦੇਖਿਆ ਯਾਰ ਬਾਈ, ਇਹ ਪਹਿਲੇ ਸੂਏ ਨੇ ਸੂਣਾ ਹੈ।
ਧੰਨਵਾਦ ਬਾਈ, ਤੁਸੀਂ ਇੰਨੀ ਵਾਟੋਂ ਆਏ ਯਾਰ। ਪਹਿਲੇ ਸੂਏ ਸੂਣਾ ਬਾਈ ਜੀ।
ਜਿਹੜਾ ਉਹ ਮੁੰਡਾ ਕਹਿ ਰਿਹਾ ਹੈ ਵੀ ਮੇਰੇ ਘਰੋਂ ਲਗਈ, ਮੈਂ ਤਾਂ ਉਹਦੇ ਮੰਮੀ ਡੈਡੀ ਨੂੰ ਵੀ ਕਹਿੰਦਾ ਵੀ ਤੁਹਾਡੇ ਘਰੋਂ ਇਹ ਗਾਂ ਗਈ, ਕੀ ਲੋੜ ਸੀ ਕਿਸੇ ਦੇ ਮਗਰ ਲੱਗ ਕੇ ਝੂਠ ਮਾਰਤਾ।
ਹਾਂ,
ਨਾਲੇ ਯਾਰ ਗਲਤ ਬੋਲਣ ਦਾ ਤਾਂ ਕਿਸੇ ਨੂੰ ਫੋਨ ਤੇ ਵੀ ਮਤਲਬ ਨਹੀਂ ਬਣਦਾਗਾ ਵੀ ਮਾੜਾ ਚੰਗਾ ਬੋਲਣਾ, ਦੁੱਖੀ ਦਾ ਬੰਦਾ ਇਹ ਆ ਫਲਾਨਾ ਢਿਮਕਾ ਨਾ। ਦੁੱਖੀ ਦਾ ਕਿ ਸਾਰੇ ਸਰਮਾਇਦਾਰ ਹੀ ਆ, ਹਰ ਇੱਕ ਬੰਦਾ ਰੋਟੀ ਖਾ ਕੇ ਪੈਂਦਾ ਹੈਗਾ, ਸਾਰੇ ਸ਼ੇਰ ਆ ਤੇ ਸਾਰੇ ਸਵਾ ਸ਼ੇਰ ਆ। ਮੇਨ ਗੱਲ ਤਾਂ ਜਿਹੜੀ ਉਹ ਆਪਦੀ ਜ਼ਬਾਨ ਤੇ ਪੁੱਗਣ। ਅਸੀਂ ਤਾਂ ਕਹਿੰਦੇ ਵੀ ਆਪਦੀ ਜ਼ਬਾਨ ਤੇ ਪੁੱਗਣ, ਜੇ ਗਾਂ ਦਿੱਤੀ ਸੀ ਤਾਂ ਗਾਂ ਸੂਈ ਤਾਂ ਹੈ ਨਹੀਂ, ਆ ਕੇ ਚੈੱਕ ਕਰ ਲੈਣ, ਠੀਕ ਹੈ ਨਾ, ਵੀ ਗਾਂ ਸੂਈ ਹੈ ਕਿ ਨਹੀਂ, ਕਿੰਨਾ ਕੁ ਦੁੱਧ ਦਿੰਦੀ, ਸਾਨੂੰ ਪਤਾ ਲੱਗ ਜੇ, ਫਿਰ ਤਾਂ ਅਸੀਂ ਇਹ ਬੰਦੇ ਨੂੰ ਕਹਿ ਸਕੀਏ ਭਾਈ ਤੂੰ ਝੂਠਾ ਇਸ ਗੱਲ ਤੇ,
ਹਾਂ ਹਾਂ, ਲਿਆਉਣ ਆਪਦਾ ਬੰਦਾ ਲਿਆਉਣ ਕੋਈ।
ਮੈਨੂੰ ਦੇਖ ਕੇ ਹੱਸੀ ਜਾਂਦੇ ਆ।
ਠੀਕ ਹੈ ਨਾ। ਵੀ ਕਹਿਣ ਦਾ ਮਤਲਬ ਇਹ ਆ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਜੇ ਉਹ ਆਪਦੀ ਇਨਸਾਨੀਅਤ ਤੌਰ ਤੇ ਜੋ ਕਹਿੰਦੇ ਵੀ ਅਸੀਂ ਸੱਚੇ ਸੁੱਚੇ ਆ ਤਾਂ ਉਹਦਾ ਸਬੂਤ ਦੇਣ, ਬਸ ਗੱਲ ਇਹ ਆ। ਨਾਲੇ ਯਾਰ ਇਹ ਵੀਡੀਓ ਪਾ ਕੇ ਮਾੜਾ ਚੰਗਾ ਬੋਲਣਾ ਕੋਈ ਬੰਦਿਆਂ ਦੀ ਗੱਲ ਨਹੀਂ ਹੁੰਦੀ, ਵਪਾਰ ਕਰਨਾਗਾ ਜਿਹੜਾ ਕਿੱਤਾ ਹੁੰਦਾ ਨਾ, ਇਹ ਵਧਾਉਣਾ ਵੀ ਬਹੁਤ ਔਖਾ ਤੇ ਗਵਾ ਵੀ ਬੰਦਾ ਮਿੰਟੋ ਮਿੰਟ ਹੀ ਲੈਂਦਾ ਗਾ।
ਇਹ ਗਵਾਉਣ ਵਾਲਾ ਕੰਮ ਹੀ ਹੈ ਬਾਈ ਉਹਨਾਂ ਦਾ।
ਹਾਂ, ਇਹ ਗਵਾਉਣ ਵਾਲਾ ਕੰਮ ਹੀ ਆ। ਮੰਨ ਲਓ ਹੁਣ ਜੇ ਉਹਨਾਂ ਦੇ ਪਿੰਡ ਦੇ ਬੰਦੇ, ਚਲੋ ਵੀਡੀਓ ਇਹ ਕੋਈ ਬੰਦਾ ਵੇਖਦਾ, ਅਗਲਾ ਗਾਲਾਂ ਤਾਂ ਕੱਢੂਗਾ, ਅਗਲਾ ਕੋਈ ਵਪਾਰੀ ਨੂੰ ਠੱਗੀ ਮਾਰ ਲਈ।
ਦੱਸੋ
ਤੇ ਇੱਕ ਬੰਦੇ ਨੇ ਕੀ ਨਾ ਉਹਦਾ ਵਰੀਦਾ ਤੇ ਬਾਕੀ ਸਾਰਿਆਂ ਦੀ ਵਰਤ ਮਾਰੀ ਹੈ, ਚੰਗੇ ਬੰਦਿਆਂ ਦਾ ਵੀ ਕੰਮ ਮਾਰ
ਚੰਗਾ ਦਾ ਕੰਮ ਮਾਰੀ ਆ ਬਾਈ।
ਬਾਈ, ਸਾਰਿਆਂ ਦਾ ਹੀ ਮਾਰਤਾ।
ਦੇਖੋ ਦੇਖੋ ਦੇਖੋ, ਮੇਰਾ ਗੱਲ ਸੁਣ, ਜਿਹੜੇ ਬੰਦੇ ਮੈਨੂੰ ਨਹੀਂ ਜਾਣਦੇ, ਜਿਹੜੇ ਤਾਂ ਬੰਦੇ ਮੈਨੂੰ ਜਾਣਦੇ ਉਹ ਤਾਂ ਕਹਿੰਦੇ ਚੰਗਾ।
ਨਾਂ ਲੈ ਦੋ ਉਹਦਾ ਸਾਰੇ।
ਹੁਣ ਜਿਹੜੇ ਬੰਦੇ ਨਹੀਂ ਜਾਣਦੇ ਉਹਦੇ ਮੂਹਰੇ ਆਇਆ ਵੀਡੀਓ ਕਰੀ ਬੈਠੇ, ਉਹਦਾ ਫਿਰ ਕਹਿਣਗੇ ਵੀ ਇਹ ਬੰਦਾ ਸਾਫਾ ਚੱਕ ਕੇ ਲੈ ਗਿਆ ਤੇ ਇਹ ਬੰਦਾ ਉਹਨਾਂ ਨਾਲ ਠੱਗੀ ਮਾਰ ਗਿਆ। ਹੈ ਜੀ, ਪੈਸੇ ਤਾਂ ਨਹੀਂ ਉਹਨਾਂ ਨਾਲ ਕੀ ਮਾਰੀ, ਪੈਸੇ ਗੁਰਪ੍ਰੀਤ ਮੈਂ ਦਿੱਤੇ ਆ ਵੀਰੇ, ਖਾਲਸਾ ਜੀ ਪੈਸੇ ਮੈਂ ਦਿੱਤੇ।
ਉਹ ਤਾਂ ਯਾਰ ਮੈਂ ਇੱਕ ਗੱਲ ਤੈਨੂੰ ਹੋਰ ਮੈਂ ਦੱਸ ਦੇਣਾ। ਨਹੀਂ, ਜਿਹੜੀ ਹੁਣ ਪਹਿਲਾਂ ਜਿਹੜੀ ਉਹ ਆਪ ਪਹਿਲਾਂ ਉਹਨਾਂ ਨੇ ਵੀਡੀਓ ਪਾਈ ਆ।
ਤੁਹਾਨੂੰ ਮੈਂ ਰਿਕਾਰਡਿੰਗ ਸੁਣਾਤੀ ਵੀ 17,500 ਪੂਰਾ ਦਿੱਤਾ, ਠੀਕ ਆ। ਸਾਫਾ ਉਹਨਾਂ ਦਾ ਉਹ ਮੰਨੀ ਜਾਂਦਾ। ਤੇ ਹੁਣ ਡਾਕਟਰ ਵਾਲਾ ਗੱਬ ਵੀ ਪ੍ਰਮਾਤਮਾ ਕਹਿੰਦੇ ਦੇਂਦਾ ਹੁੰਦਾ ਉੱਪਰ ਬੰਦੇ ਨੂੰ, ਸੱਚ ਹੈ ਕਿ ਝੂਠ ਹੈ। ਪਰਮਾਤਮਾ ਨੇ ਡਾਕਟਰ ਨੂੰ, ਡਾਕਟਰ ਆ ਤੈਨੂੰ ਪਰਮਾਤਮਾ ਨੇ ਖੁਦ ਹੀ ਦਿਖਾਤਾ।
ਨਹੀਂ ਬਾਈ, ਵੇਖਿਆ ਮੈਂ ਵੀਡੀਓ 'ਚ ਮੈਂ ਦੇਖਿਆ ਸਰੋਪਾ ਕਹਿੰਦੇ ਕਿ ਸਾਡਾ ਸਰੋਪਾ ਲੈ ਗਿਆ ਚੱਕ ਕੇ।
6.5 ਮਹੀਨੇ ਤੂੰ ਕਿਹਾ ਸੀ ਤਾਂ ਵੀ ਨਹੀਂ ਸੂਈ ਇਹ, ਦੇਖ ਲਾ ਕੇ।
ਹਾਂ, ਕਿਹਾ ਬਈ
ਹਾਂ, ਤੇ ਮੁੜ ਕੇ ਦੁਬਾਰਾ ਵੀਡੀਓ 'ਚ ਕਿਹਾ ਵੀ ਨਹੀਂ ਸਰੋਪਾ ਅਸੀਂ ਪਾਇਆ।
ਪਾਇਆ
ਇਹ ਕੋਈ ਗੱਲਾਂ ਚੰਗੀਆਂ ਨਹੀਂ ਆ।
ਗੱਲ ਤਾਂ ਉਹਨਾਂ ਦੀ ਸਹੀ ਕੋਈ ਨਹੀਂ।
ਜਿਹੜਾ ਬੰਦਾ 100-100 ਰੁਪਏ ਚੋਰੀ ਲਾ ਸਕਦਾ ਯਾਰ, ਉਹ ਬੰਦਾ ਕੋਈ?
ਜਿਵੇਂ ਹੁਣ ਇਹ ਗੱਲ ਕਰਦਾ, ਇਹਦੀ ਟੈਨਸ਼ਨ ਕਾਹਦੀ ਆ? ਉਹ ਬੰਦੇ ਖੁਦ ਬਈ ਪਹਿਲਾਂ ਵੀਡੀਓ ਪਾਈ ਆ ਉਹਨਾਂ ਨੇ, ਉਦੋਂ ਉਹਨਾਂ ਨੇ ਜਦੋਂ ਵੇਚਣ ਵੇਲੇ ਗਾਂ ਉਹ ਖੁਦ ਬੋਲ ਰਹੇ ਆ ਵੀ 7.5 ਮਹੀਨਿਆਂ ਦੀ ਵੀਡੀਓ ਤੇ
ਹੈਗੀ ਹੈ ਬਈ।
ਹਾਂ, 45
ਕਿਹਾ ਉਹਨਾਂ ਨੇ।
ਹਾਂ, ਕਿਹਾ
ਤੇ
ਦਿਨ ਰਹਿੰਦੇ ਆ।
ਦੇਖੀਏ ਮੈਂ
ਜਦੋਂ ਦੁਬਾਰੇ ਇਹਦੇ ਖਿਲਾਫ ਵੀਡੀਓ ਪਾਈ ਆ, ਉਹਦੇ ਵਿੱਚ ਕਹਿ ਰਿਹਾ ਵੀ ਅਸੀਂ ਚੈੱਕ ਕਰਕੇ 6.5 ਮਹੀਨੇ ਦੀ ਗਏ। ਝੂਠ ਤਾਂ ਉਹਦਾ ਆਪਦਾ ਉੱਥੇ ਹੀ ਸਾਬਤ ਹੋਈ ਜਾਂਦਾ।
ਆਪ ਹੀ ਫੜੇ ਗਏ ਬਈ।
ਹਾਂ, ਆਪ ਹੀ ਫੜੇ ਗਏ, ਤਾਂ ਹੀ ਕਰਕੇ ਤਾਂ ਡਰ ਆ ਉਹਨਾਂ ਨੂੰ, ਆਪਾਂ ਨੂੰ ਕੀ ਡਰ।
ਆਪਾਂ ਨੂੰ ਕੋਈ ਬਾਈ ਦਿਲੋਂ ਨਹੀਂ, ਮੈਂ ਦੂਰੋਂ ਆਇਆ, ਮੈਂ ਕਿਹਾ ਚੱਲ ਬਾਈ ਦਾ ਆਪਾਂ ਯਾਰ ਵੇਖ ਕੇ ਤਾਂ ਮੈਂ ਵੀ, ਠੀਕ ਹੈ ਨਾ।
ਹਾਂ ਬਿਲਕੁਲ ਬਈ,
ਉਹ ਅੱਜ ਫੇਰ ਹਿੰਮਤ ਟੀਵੀ ਵਾਲਾ ਕਹਿੰਦਾ ਸੀ ਬਾਈ ਮੇਰਾ ਕਰਕੇ ਤੁਸੀਂ 4 ਦਿਨ ਲੇਟ ਪਈ। ਮੈਂ ਕਿਹਾ ਬਾਈ ਮੈਂ ਸਪੈਸ਼ਲ ਬਾਈ ਨੇ ਮੈਂ ਵੇਖਣ ਜਾਊਂਗਾ, ਠੀਕ ਹੈ, ਪਵਾਉਂਗਾ ਯਾਰ ਵੀਡੀਓ, ਸੱਚ ਦਾ ਸੱਚ ਆ ਬਾਈ ਹੈ।
ਸੱਚ ਤਾਂ ਸੱਚ ਆ ਬਈ, ਕਿਹਾ ਜਾਂਦਾ।
ਇਹ ਪਰ ਜੈ ਸਿੰਘ ਮਹਿਰੋਂ ਨੇ ਤੇ ਡਾਕਟਰ ਨੇ ਤੇ ਉਹ ਮੁੰਡੇ ਨੇ, ਤਿੰਨਾਂ ਨੇ ਸਾਰਿਆਂ ਨੇ ਇਹਨਾਂ ਨੇ ਰਲ ਕੇ ਠੱਗੀ ਮਾਰੀ ਹੈ।
ਹਾਂ,
ਇਹੋ ਜਿਹੇ ਤੋਂ ਬਾਈ ਬਾਜੋ, ਠੀਕ ਹੈ। ਬਹੁਤ ਇਹ ਠੱਗੀਆਂ ਮਾਰਦੇ ਆ, ਰਾਤਾਂ ਨੂੰ ਗਾਂਗਾਂ ਇਹ ਫੜਦੇ ਆ, ਠੀਕ ਹੈ, ਕਿੱਟਾਂ ਲਵਾਉਂਦੇ ਆ। ਬਚੋ ਇਹਨਾਂ ਨੂੰ ਜਿੰਨਾ ਬਚਿਆ ਜਾਂਦਾ।
ਉਹ ਮੈਂ ਤਾਂ ਅੱਗੇ ਨੂੰ ਕਹੀ ਜਾਂਦਾ ਇਹ ਤੋਂ ਕਿਹੜੇ ਗੱਲਾਂ 'ਚ ਠੱਗੀ ਜਾ ਗਿਆ ਵੀ।
ਆਹ ਖੜੀ ਆ ਗਾਂ।
ਅੱਜ ਕੱਲ੍ਹ ਪਹਿਲਾਂ ਤੋਂ ਹੀ ਵੈਸੇ ਸੁਣਦੇ ਆ ਪਸ਼ੂ ਜਿਹਨੇ ਘਰੇ ਪਾਲਿਆ ਹੁੰਦਾ ਯਾਰ, ਗਾਈਆਂ ਦੇ ਸਿੰਗ ਕਿੱਥੇ ਆਉਣ ਦਿੰਦਾ ਅਗਲਾ ਐ।
ਪਤਾ ਹੀ ਹੈ ਯਾਰ ਬਾਈ।
ਹਾਂ, ਉਹ ਕਹਿੰਦੇ ਘਰ ਦੀ ਗਾਂ।
ਘਰ ਦੀ ਘਰ ਦੀਆਂ ਗਾਈਆਂ ਕਿੱਥੇ ਹਨਾ।
ਉਹ ਆ ਕਿ ਸਾਡੇ ਕੋਲ ਇੰਨੇ ਇੰਨੇ ਮੱਝਾਂ ਆ ਕੇ ਸਾਡੇ ਕੋਲੇ।
ਨਹੀਂ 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 ਬਾਈ, ਉਹ ਦਰਅਸਲ ਉਹਨਾਂ ਨੇ
ਚਲੋ ਕੋਈ ਨਾ,
ਨਹੀਂ ਨਹੀਂ, ਕੋਈ ਨਹੀਂ, ਬੁੱਚ ਬੋਲੋ ਕੁਛ ਨਹੀਂ।
ਚਲੋ
ਚਲੋ ਠੀਕ ਹੈ ਬਾਈ,
ਠੀਕ ਹੈ ਜੀ।
ਨਹੀਂ, ਇੱਕ ਚੀਜ਼ ਹੋਰ ਆ ਬਾਈ ਜੀ, ਇੱਕ ਚੀਜ਼ ਹੋਰ।
ਧੰਨਵਾਦ ਤੁਹਾਡਾ।
ਇੱਕ ਨਾ ਬੰਦਾ ਕਹਿ ਰਿਹਾ ਸੀ ਕੋਈ, ਆਖੇ ਯਾਰ ਵਿਚੋਲੇ ਦਾ ਕੰਮ ਤਾਂ ਵਿਆਹ ਕਰਾਉਣਾ ਹੁੰਦਾ, ਆਖੇ ਬਾਅਦ ਜੋ ਮਰਜ਼ੀ ਹੋਏ। ਮੈਂ ਬਾਈ ਵਿਚੋਲੇ ਠੱਗ ਵੀ ਹੁੰਦੇ ਆ ਤੇ ਵਿਚੋਲੇ ਇਮਾਨਦਾਰ ਵੀ ਹੁੰਦੇ ਆ।
ਹਾਂ ਹਾਂ ਬਾਈ।
ਵਿਚੋਲਾ ਨਹੀਂ ਹੁੰਦਾ ਕਿਸੇ ਦੀ ਧੀ ਭੈਣ ਜਾ ਕੇ ਡੋਬ ਦੂਗਾ, ਜਾ ਕੇ ਨਾ ਠੱਗੀ ਮਰਾ ਦੂਗਾ। ਆਹ ਵਿਚੋਲੇ ਕਿਹੋ ਜਿਹੇ ਹੋ ਗਏ ਬਾਈ? ਠੀਕ ਆ।
ਉਹ ਤਾਂ ਹੁਣ ਆਪ ਹੀ ਤਾਂ ਬੋਲ ਕੇ ਕਹਿ ਕੇ ਵੀ ਇਹ 18,000 ਦੀ ਕਹਿ ਕੇ ਮੁੜ ਕੇ ਕਹੀ ਜਾਂਦਾ ਗਾਂ ਵਾਲੇ ਨੂੰ 50,000 ਦੀ ਵੇਚ ਦਿਓ।
50,000। ਉਹ ਹਿੰਮਤ ਟੀਵੀ ਵਾਲਾ ਕਹਿ ਰਿਹਾ,
ਇੰਨਾ ਵੀ ਝੂਠ ਨਹੀਂ ਨਾ ਬੋਲਣਾ ਚਾਹੀਦਾ।
ਹਾਂ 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 ਹਾਂ।
ਹਿੰਮਤ ਟੀਵੀ ਵਾਲਾ ਪਹਿਲਾਂ ਕਹਿ ਰਿਹਾ ਇਹ ਗੱਲ।
ਹੁਣ
ਦੇਖੋ,
ਬਾਕੀ ਆਪਦੇ ਚੈਨਲ ਤੇ ਤੂੰ ਗਾਲਾਂ ਕਢਾਈ ਜਾਂਦਾ, ਇਹ ਕਿੱਥੋਂ ਸ਼ੋਭਾ ਦਿੰਦੀ ਆ? ਹੁਣ ਕੰਮ ਤਾਂ ਛਿੱਤਰ ਖਾਣ ਵਾਲੀ ਆ ਸਾਰਿਆਂ ਦੇ।
ਨਹੀਂ ਨਹੀਂ ਬਾਈ, ਇਹ ਗੱਲ ਮੈਂ ਆਖੀ ਸੀ ਵੀ ਤੇਰਾ ਚੈਨਲ ਹੈ, ਤੂੰ ਉਹਨਾਂ ਨੂੰ ਕਹਿ ਤਾਂ ਸਕਦਾ ਨਾ ਬਈ ਮੇਰੇ ਚੈਨਲ ਦੀ ਇਹ ਤੇ ਇਨਸਲਟ ਹੁੰਦੀ ਹੈ।
ਕਹਿ ਸਕਦਾ, ਬਿਲਕੁਲ ਕਹਿ ਸਕਦਾ, ਬਿਲਕੁਲ ਬਈ।
ਠੀਕ ਆ, ਬਥੇਰੇ ਆ, ਸਿੱਧਕ ਡੇਅਰੀ ਵਾਲਾ ਪਿਆ, ਹੋਰ ਬਥੇਰੇ ਪਏ ਆ ਜਿਹੜੇ ਚੰਗੇ ਆ, ਇਮਾਨਦਾਰ ਬੰਦੇ ਆ।
ਨਾਲੇ ਯਾਰ ਬਾਈ ਪਤਾ ਗੱਲ ਕੀ, ਬਣਾਉਣੀ ਬਹੁਤ ਔਖੀ ਆ, ਭਲਾ ਸੋਸ਼ਲ ਮੀਡੀਆ ਤੇ ਆ, ਭਲਾ ਪਿੰਡ ਲੈਵਲ ਤੇ ਆ, ਭਲਾ ਕਿਤੇ ਵੀ ਆ।
ਹਾਂਜੀ ਹਾਂਜੀ।
ਤੁਸੀਂ ਆਪਦੀ ਮੂੰਹ ਦੇ ਨਾਲ ਵਿਗਾੜ ਤੇ ਜਿੰਨੀ ਮਰਜ਼ੀ ਪਾ ਲਓ। ਨਾਲੇ ਜੇ ਆਪਾਂ ਮੰਨ ਲਓ ਕਿਸੇ ਨੂੰ ਚੈਨਲ ਰਾਹੀਂ ਜਾਂ ਮੰਨ ਲਓ ਸੋਸ਼ਲ ਮੀਡੀਆ ਤੇ ਮਾੜਾ ਚੰਗਾ ਬੋਲਦੇ ਆ, ਉਹਦਾ ਪ੍ਰਭਾਵ ਗਲਤ ਤੁਹਾਡੇ ਤੇ ਪੈਂਦਾ ਕਿ ਨਾ ਕਿ ਅਗਲੇ ਤੇ ਪੈਂਦਾ।
ਹੂੰ
ਐਵੇਂ ਰੁਜ਼ਗਾਰ ਨਾ ਖਰਾਬ ਕਰੋ
ਦੇਖ ਲਓ ਬਈ ਨਗਦਾਂ ਦਾ ਹਾਲ ਦੇਖ ਲਓ। ਨਹੀਂ, ਬਹੁਤ ਮਾੜੀ ਬਈ ਗੱਲ ਉਹਨਾਂ ਨੇ, ਮਾੜੀ ਗੱਲ ਹੈ ਠੱਗੀ ਮਾਰਨੀ, ਰਲ ਕੇ ਠੱਗੀ ਮਾਰੀ ਇੱਥੇ। ਬਈ ਮੈਂ ਤਾਂ ਡਾਕਟਰ ਨੂੰ ਵੀ ਕਹੂੰਗਾ, ਡਾਕਟਰ ਸਾਹਿਬ ਆ ਤੇਰੀ ਮਿਹਰਬਾਨੀ ਆ ਸਾਰੀ, ਦੇਖ ਲਾ ਕਿੱਥੋਂ ਤੀਕ ਤੂੰ ਬੰਦੇ ਨੂੰ ਪਹੁੰਚਾਤਾ ਯਾਰ, ਇਹ ਇੱਕ ਝੂਠ ਮਾਰਿਆ।
ਯਾਰ। ਬੰਦੇ ਨੇ ਇੰਨੀਆਂ ਗਾਲਾਂ ਕੱਢ, ਮੈਨੂੰ ਉਹ ਗੱਲ ਦੁੱਖ ਨਹੀਂ, ਪੈਸੇ ਦੁੱਖ ਨਹੀਂ, ਮੈਂ ਤਾਂ ਗਊਸ਼ਾਲਾ ਛੱਡੂੰਗਾ। ਮੈਨੂੰ ਪੈਸੇ ਪੂਰਾ ਦੁੱਖ ਨਹੀਂ ਹੈਗਾ ਯਾਰ, ਉਹ ਬੁੱਕਲ 17 ਯਾਰ, ਉਹ ਨਹੀਂ ਦੁੱਖ ਨਹੀਂ ਹੈਗਾ, ਮੈਂ ਤਾਂ ਗਊਸ਼ਾਲਾ ਛੱਡੂੰ ਯਾਰ। ਬੰਦਿਆਂ ਨੂੰ ਹਰ ਇੱਕ ਬੰਦਾ ਵੇਂਦਾ ਗਿਆ, ਬੰਦੇ ਨੂੰ ਗਾਲਾਂ ਕੱਢੀ ਜਾਂਦੇ, ਕਮਾਲ ਆ ਯਾਰ, ਹਨਾ?
ਬਈ।
ਉਹ ਤਾਂ ਯਾਰ ਮੇਰੀ ਗੱਲ ਸੁਣ, ਕੱਪੜਿਆਂ ਤੋਂ ਬੰਦੇ ਦੀ ਔਕਾਤ ਨਹੀਂ ਪਤਾ ਲੱਗਦੀ, ਔਕਾਤ ਜ਼ਬਾਨ ਹੀ ਦੱਸਦੀ ਹੈ।
ਜਮਾਂ।
ਕਹਿੰਦੇ ਹੁੰਦੇ ਜਦੋਂ ਬੰਦਾ ਉਹਨਾਂ ਦੇ ਗੁੱਸੇ 'ਚ ਬੋਲਦਾ ਨਾ ਬੇਸ਼ੱਕ ਦੀ, ਉਦੋਂ ਉਹਦੀ ਸਵਾਰ ਕੇ ਪਤਾ ਲੱਗਦੀ ਹੁੰਦੀ ਆ ਵੀ ਇਹ ਕਿੱਡੇ
ਹੂੰ ਹੂੰ
ਸਹੀ ਗੱਲ ਆ ਬਈ।
ਕੁ ਖਾਨਦਾਨ ਦਾ ਜਾਂ ਮੰਨ ਲਓ ਵਧੀਆ ਗਾ।
ਕਿਸੇ ਦਾ ਬਾਈ ਪਤਾ ਕੀ ਆ, ਕਿਸੇ ਦਾ ਪਹਿਰਾਵਾ ਦੇਖ ਕੇ ਤੁਸੀਂ ਜੱਜ ਨਹੀਂ ਕਰ ਸਕਦੇ ਬੰਦਾ ਕਿਵੇਂ ਆ ਕਿਵੇਂ ਨਹੀਂ, ਵੀ ਬੰਦੇ ਦੇ ਕੀ ਔਕਾਤ ਦਾ ਮਾਲਕ ਆ।
ਹਾਂ, ਨਹੀਂ ਹੁੰਦਾ ਬਈ,
ਹੁਣ ਬਹੁਤ ਇਹੋ ਜਿਹੇ ਲੋਕ ਵੀ ਬੈਠੇ ਨੇ, ਅਸੀਂ ਪੱਤਰਕਾਰੀ ਕਰਦੇ ਹਾਂ, ਟਰਾਂਸਪੋਰਟ ਦਾ ਕੰਮ ਕਰਦੇ ਹਾਂ।
ਹੂੰ ਹੂੰ
ਹੁਣ ਕਈ ਬੰਦੇ ਤੁਸੀਂ ਜੱਜਮੈਂਟ ਨਹੀਂ ਕਰ ਸਕਦੇ ਵੀ ਇਹ ਬੰਦਾ ਕਰੋੜਪਤੀ ਹੋਊ ਜਾਂ ਅਰਬਪਤੀ ਹੋਊਗਾ। ਤੇ ਜਿਹੜੇ ਮੰਨ ਲਓ ਵੀ ਆਮ ਬੰਦੇ, ਕਿਸੇ ਦੇਸੀ ਜਿਹਾ ਬੰਦਾ ਮੰਨ ਲਓ ਕੋਈ ਘਰੋਂ ਆਮ ਆ, ਉਹਦੀ ਟੌਰ ਵੱਧ ਹੁੰਦੀ ਹੈ, ਪੱਲੇ ਕੁਛ ਨਹੀਂ
ਹੂੰ ਸਹੀ ਗੱਲ ਆ ਬਈ।
ਵੱਧ ਹੁੰਦੀ ਆ ਬਈ ਹੁੰਦਾ।
ਹੁੰਦਾ।
ਹੂੰ
ਕੱਪੜੇ ਵੇਖ ਕੇ ਕਿਸੇ ਜੱਜਮੈਂਟ ਨਹੀਂ ਕਰ ਸਕਦੇ ਬੰਦਾ ਘਰੋਂ ਕਿਵੇਂ ਆ। ਜਿਹੜਾ ਮੇਨ ਮੁੱਦਾ ਤਾਂ ਇਹੀ ਆ ਵੀ ਜੇ ਉਹਨਾਂ ਨੇ ਇੱਕ ਚੀਜ਼ ਕਹਿ ਕੇ ਦਿੱਤੀ ਸੀ ਵੀ ਸਾਡੀ ਚੀਜ਼ ਸੋਨਾ, ਤੇ ਫਿਰ ਸੋਨਾ ਦਾ ਨਾ ਤਾਂ ਚਾਂਦੀ ਆ ਨਾ ਪਿੱਤਲ ਆ ਉਹ। ਕਹਿਣ ਦਾ ਮਤਲਬ ਇਹ ਆ ਵੀ ਜੇ ਚੀਜ਼ ਦਿੱਤੀ ਆ ਤਾਂ ਉਹਦਾ ਹੱਲ ਕਰਕੇ ਦੇਣ, ਜਾਂ ਪਸ਼ੂ ਸੋਇਆ ਹੋਵੇ ਜਾਂ ਉਹਨੇ ਦੁੱਧ ਦਿੱਤਾ ਹੋਵੇ, ਜਿਹੜਾ ਦੀ ਜ਼ਬਾਨ ਤੇ ਪੁੱਗਣ, ਜੇ ਜ਼ਬਾਨ ਵਾਲੇ ਬੰਦੇ ਜ਼ਬਾਨ ਤੇ ਪੁੱਗਣ।
ਨਹੀਂ ਨਹੀਂ ਬਈ, ਇਹ ਤਾਂ ਮੈਂ ਤਾਂ ਇਹੀ ਗੱਲ ਆ ਨਾ ਵੀ ਹਾਂ, ਜ਼ਬਾਨ ਤੇ ਪੁੱਗਣ ਆਪਦੀ ਤੇ,
ਹਾਂ, ਬਸ ਮੈਂ ਮੇਨ ਗੱਲ ਇਹ ਆ। ਬਾਕੀ ਮਾੜਾ ਚੰਗਾ ਬੋਲਣਾ ਭਲਾ ਉਹਨਾਂ ਵਾਸਤੇ ਆ, ਭਲਾ ਕਿਸੇ ਵਾਸਤੇ ਵੀ ਇਹ ਮਾੜੀ ਗੱਲ ਆ।
ਇਹ ਸ਼ੋਭਾ ਨਹੀਂ ਦਿੰਦਾ ਬਾਈ।
ਇੱਕ ਦੂਜੇ ਨੂੰ ਫੇਸਬੁੱਕ ਤੇ ਮਾੜਾ ਚੰਗਾ ਬੋਲਣਾ।
ਬਾਕੀ ਉਹਨਾਂ ਦਾ ਕੰਮ ਹੀ ਉਹ ਹੈ ਯਾਰ। ਉਹ ਅੱਗੇ ਆਪਾਂ ਨੂੰ ਆਈ ਤਾਂ ਸੀ ਫੋਨ, ਕਿੰਨੇ ਦਾ ਆਏ ਆ। ਉਹ ਹੈ ਖਾਲਸੇ ਦੀ ਆਪਾਂ ਰਿਕਾਰਡਿੰਗ ਵੀ ਪਾਈ ਸੀ ਬਾਈ ਦੀ ਪਿੱਛੇ ਵਿੱਚ, ਉਹ ਬੋਲ ਰਿਹਾ ਸੀ, ਉਹ ਕਹਿੰਦਾ ਉਹਦੇ ਪਿੰਡ ਦੇ ਬੰਦੇ ਉਹਦੇ ਦੋਸਤ ਸੀ ਤੇ ਉਹਨੇ ਯਕੀਨ ਕਰਕੇ ਪਸ਼ੂ ਲਏ ਸੀ ਇਹਦੇ ਕੋਲੋਂ, ਤੇ ਇਹਨਾਂ ਨੇ ਜਮਾਂ ਹੀ ਮਹਿਰੋਂ ਵਰਗਿਆਂ ਨੇ ਠੱਗੀ ਮਾਰੀ ਉਹਦੇ ਨਾਲ ਤੇ ਉਹਨੂੰ ਬੇਕਾਰ ਪਸ਼ੂ ਦੇ ਤੇ।
ਹੂੰ
ਮੁੜ ਕੇ ਉਹਨੇ ਬਾਅਦ 'ਚ ਜਦੋਂ ਫੋਨ ਲਾਇਆ, ਉਹ ਕਹਿੰਦਾ ਯਾਰ ਤੁਸੀਂ ਮੇਰੇ ਨਾਲ ਹੀ ਠੱਗੀ ਮਾਰ ਲਈ। ਬੁੜਾ ਬੰਦਾ ਕਹਿੰਦਾ ਮੈਂ 70 ਸਾਲ ਦਾ, ਤੇ ਤੇਰੇ ਪਿਓ ਦਾਦਾ ਨੇ ਲਿਆਈ ਕਰਕੇ ਲੈ ਲਏ, ਲਿਹਾਜੀ ਨਹੀਂ ਛੱਡੇ ਜਿਨ੍ਹਾਂ ਨੇ ਆਪਦੇ ਦੂਜੇ ਉਹਨਾਂ ਦੇ ਕੀ ਲੱਗਦੇ ਆ ਬਾਈ।
ਨਹੀਂ ਨਹੀਂ,
ਫਿਰ ਕਹਿੰਦਾ ਪੈਸੇ ਦੇ ਕੇ ਤੇ ਵਾਪਸ ਲੈ ਲਏ।
ਹਾਂ, ਇਹਨਾਂ ਦੇ ਪਿੰਡ ਉਹਦੇ ਬੰਦੇ ਬਾਹਰ ਰਹੇ ਸੀ। ਹਾਂ
ਇਹੋ ਜਿਹੇ ਤਾਂ ਕੰਮ ਇਹਨਾਂ ਦੇ।
ਇਹ ਵੀਰ ਨੇ ਬਾਈ ਡਾਕਟਰ ਤੇ ਯਕੀਨ ਕੀਤਾ ਸੀ, ਠੀਕ ਹੈ।
ਡਾਕਟਰ
ਜੇ ਇਹਨੂੰ ਐਂ ਪਤਾ ਹੁੰਦਾ ਵੀ 3 4 5 ਮਹੀਨਿਆਂ ਦੀ ਆ, ਫਿਰ ਇਹ ਕਾਹਤੋਂ ਲੈਂਦਾ? ਠੀਕ ਹੈ ਨਾ ਜੀ?
ਸਭ ਤੋਂ ਵੱਡਾ ਪਰਚਾ ਜਾਂ ਕਸੂਰ ਬਈ ਡਾਕਟਰ ਦਾ।
ਅਗਲੇ ਨੂੰ ਐਂ ਸੀ ਵੀ ਡੂਢ ਮਹੀਨਾ ਰਹਿੰਦਾ, ਡੂਢ ਮਹੀਨੇ ਚ ਗਾਂ ਸੂਪੂਗੀ, ਠੀਕ ਹੈ ਨਾ ਜੀ?
ਬਾਈ ਯਾਰ ਗਾਂ ਨਾ ਸਾਲੀ ਇਹੀ ਦੀ ਤੇ ਇਹੀ ਜਾਂਦੀ, ਕੋਈ ਚੱਕਰ ਨਹੀਂ ਸੀ। ਉਹਨੇ ਬੰਦੇ ਨੇ ਨਾ ਵੀਡੀਓ ਤੇ ਨਾ ਇੰਨਾ ਆਵਾ ਤਵਾ ਜਿਹਾ ਬੋਲੇ, ਫਿਰ ਸਾਲਾ ਬਰਦਾਸ਼ਤ ਨਹੀਂ ਹੋਇਆ। ਫਿਰ ਮੈਂ ਕਿਹਾ ਯਾਰ ਮੈਂ ਇੱਕ ਤਾਂ ਕਲੀਅਰ ਕਰੂੰਗਾ।
ਕਲੀਅਰ ਤਾਂ ਕਰਨਾ ਹੀ ਸੀ ਫਿਰ ਉਹਨਾਂ ਨੂੰ ਵੀਡੀਓ ਦੇ ਵਿੱਚ।
ਅਜੇ ਸੂ ਪੈਂਦੀ ਤਾਂ ਹੀ ਮੈਂ ਪੁੱਛ ਲਾ ਗੁਰਪ੍ਰੀਤ, ਮੈਂ ਜਦੋਂ ਸੂਈ ਨਾ ਉਦੋਂ ਆਪਾਂ ਵੀਡੀਓ ਪਾਉਣੀ ਆ
ਨਹੀਂ ਮੈਂ ਉਹਦੇ ਕਿਹਾ ਵੀ ਮੈਂ ਚੱਲ ਕੋਈ ਨਹੀਂ ਵੇਖ ਲਾ ਬਾਈ।
ਹੂੰ
ਵੀ ਆਹ ਭਾਈ ਆਹ ਗਾਂ ਦੇਣਾ ਤੇ ਸੂ ਵੀ ਭਾਈ ਹੁਣ ਵੀ ਪਾਵਾਂਗੇ ਜਦੋਂ ਸੂਈ ਉਦੋਂ
ਅੱਜ ਸੂਈ ਆ, ਜਿੱਦੇ ਸੂਈ ਉਹਦੇ ਪਾਵਾਂਗੇ ਦੁਬਾਰੇ
ਇਹ ਹੈ ਨਾ,
ਪਾਵਾਂਗੇ,
ਵੀਡੀਓ ਵੀ ਅੱਜ ਸੂਈ
ਪਤਾ ਗੱਲ ਕੀ ਬਾਈ,
ਭਾਵੇਂ ਸਾਨੂੰ ਗਊਸ਼ਾਲਾ ਛੱਡਣੀ ਪਈ, ਸਾਨੂੰ ਸਿਰਫ ਇਹ
ਆ ਕੋਈ
ਮੇਨ ਮੇਨ ਮਕਸਦ ਇਹਨਾਂ ਦਾ, ਸਾਡੀ ਪਹਿਲਾਂ ਗੱਲਬਾਤ ਹੋਈ ਜਾਂਦੀ ਸੀ, ਲੰਘ ਚੱਲੀ ਸੀ ਇੱਥੋਂ।
ਦੁੱਖ ਸੀਗਾ ਵੀ ਇਹ ਬੰਦੇ ਨੇ
ਸਾਡੀ ਪਹਿਲਾਂ ਗੱਲਬਾਤ ਹੋਈ, ਬਾਈ ਕਹਿੰਦਾ ਵੀ ਮੇਨ ਇਹਨਾਂ ਦਾ ਵੀਡੀਓ ਪਾਉਣ ਦਾ ਮਤਲਬ ਇਹ ਸੀ ਲੋਕਾਂ ਨੂੰ ਚਾਨਣਾ ਤਾਂ ਹੋਵੇ ਯਾਰ ਵੀ ਅਸੀਂ ਆਹ
ਚੱਲਣਾ ਜ਼ਰੂਰੀ ਆ ਬਾਈ।
ਹਾਂ ਜਾਂ ਆਪਾਂ ਬੰਦੇ ਐਂ ਬੋਲੇ ਜਾਂਦੇ ਆ।
ਚੀਜ਼ ਲਿਆਂਦੀ ਸੀ, ਇਹਨਾਂ ਨੇ ਆਹ ਕਹੀ ਸੀ। ਹੁਣ ਸੱਚ ਮੈਂ ਮੰਨ ਲਓ ਜੇ ਕਿਸੇ ਗੱਲ ਤੇ ਸੱਚਾ ਹੁੰਦਾ ਮਾਰਾ ਵੀਡੀਓ ਪਾਦਾ, ਜਿਹੜਾ ਬੰਦਾ ਮੇਰੇ ਨਾਲ ਜੁੜਿਆ ਹੋਇਆ ਜਾਂ ਮੰਨ ਲਾ ਜਿਹੜਾ ਮਤਲਬ ਚੀਜ਼ ਲੈ ਗਿਆ, ਅਗਲਾ ਸਪਸ਼ਟੀਕਰਨ ਤਾਂ ਦਊਗਾ।
ਹੂੰ
ਹੁਣ ਇਹਦਾ ਸਪਸ਼ਟੀਕਰਨ ਤੁਹਾਡੇ ਸਾਹਮਣੇ ਆ।
ਹੂੰ
ਹੁਣ ਜਿੱਦੇ ਸੂਗੀ ਉਹਦੇ ਫੇਰ ਵੀਡੀਓ ਪਾ ਦਊ ਵੀ ਅੱਜ ਸੂਈ ਆ।
ਆਹ ਸੂਈ ਆ।
ਹੁਣ ਤੁਸੀਂ ਵੀਡੀਓ ਨਾਲ ਡਿਫਰੈਂਸ ਹੀ ਲਾ ਲਓ ਵੀ ਇੰਨੇ ਇੰਨੇ ਦਿਨ ਹੋ ਗਏ, ਇੰਨੀ ਚੀਜ਼ ਇੰਨੇ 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 ਦੇਰ ਪਹਿਲਾਂ ਚੀਜ਼ ਲਈ ਸੀ,
ਹੂੰ
ਬਿਲਕੁਲ।
ਇੰਨਾ ਚੀਜ਼ ਕਹਿ ਕੇ ਦਿੱਤੀ ਆ, ਇੰਨੇ ਟਾਈਮ ਲੰਘ ਗਿਆ। ਇਹ ਸਰਾਸਰ ਠੱਗੀ ਵਾਲਾ ਕੰਮ ਹੀ ਹੈ, ਹੋਰ ਕੀ ਆ।
ਬਚੋ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ।